ਮਤਲਬ ਵਿਆਹ ਸਾਡਾ ਉਹੀ ਧਾਰਮਿਕ ਜ- ਅ, ਸਥਾਨ ਤੇ ਹੀ ਹੋਣਾ, ਉਸੇ ਰੀਤੀ ਰਿਵਾਜ ਨਾਲ ਹੀ ਹੋਣਾ, ਸਰਟੀਫਿਕੇਟ ਉੱਥੋਂ ਹੀ ਮਿਲਣਾ।
ਬਿਲਕੁਲ। ਬਿਲਕੁਲ।
ਅਸੀਂ ਸਿਰਫ ਪ੍ਰੋਟੈਕਸ਼ਨ ਲੈਣ ਲਈ ਹਾਈ ਕੋਰਟ ਜਾਂ supreme court ਜਾ ਸਕਦੇ ਹਾਂ।
Protection ਬਿਲਕੁਲ ਬਿਲਕੁਲ ਦਸ ਦਿਨ ਇੱਥੇ ਮੰਗ ਲਿਆ, ਦਸ ਦਿਨ ਫਿਰ ਹਰਿਆਣੇ ਚਲੇ ਗਏ, ਦਸ ਦਿਨ ਦਿੱਲੀ ਚਲੇ ਗਏ, ਤੇ ਇਹਨਾਂ ਨੂੰ ਰਿਕਗਨਾਈਜ਼ ਕਰਨਾ ਜਾਂ ਤੁਸੀਂ ਕਹਿ ਲਓ ਵੀ ਇਨ ਇਨ ਲਾਈਨ ਕਰਨਾ ਬੜਾ ਮੁਸ਼ਕਿਲ ਹੈ।
I think ਇੱਕ ਰੈਗੂਲਰ ਜੌਬ ਕਰਨ ਵਾਲਾ ਜੇ ਆਪਾਂ ਬੱਚਾ ਕਹੀਏ ਕਿ ਜਿਹੜਾ ਗ੍ਰੈਜੂਏਸ਼ਨ ਕਰਕੇ ਅੱਜ ਕੱਲ੍ਹ ਸਾਡੇ ਦੇਸ਼ ਦੇ ਵਿੱਚ ਨੌਕਰੀ ਲੱਭਣ ਜਾਂਦਾ ਹੈ ਨਾ, ਉਹ ਵੀਹ ਪੱਚੀ ਹਜ਼ਾਰ, ਤੀਹ ਹਜ਼ਾਰ ਸੈਲਰੀ ਲੈਂਦਾ, ਮੈਨੂੰ ਲੱਗਦਾ ਉਹਨਾਂ ਤੋਂ ਵੱਧ ਕਮਾ ਰਿਹਾ।
ਹਾਂਜੀ। ਤੁਸੀਂ ਦੇਖੋ ਵੀ ਅੱਜ ਤੱਕ ਮੈਂ ਤਾਂ ਨਹੀਂ ਦੇਖਿਆ ਆਪਣੀ ਲਾਈਫ ਦੇ ਵਿੱਚ ਕੋਈ ਇਹੋ ਜਿਹਾ ਗਿਰੋਹ ਪੁਲਿਸ ਨੇ ਫੜਿਆ ਹੋਵੇ ਜਾਂ ਕੋਈ ਡਿਫਰੈਂਟ ਏਜੰਸੀਜ਼ ਨੇ, ਵੱਡੀਆਂ ਵੱਡੀਆਂ ਏਜੰਸੀਜ਼ ਨੇ, ਹੁਣ ਤਾਂ ਈਡੀ ਵੀ ਆ ਗਈ, ਹੋਰ ਵੀ ਬਹੁਤ ਏਜੰਸੀਜ਼ ਆ ਗਈਆਂ। ਅੱਜ ਤੱਕ ਤਾਂ ਮੈਂ ਦੇਖਿਆ ਵੀ ਇਹਨਾਂ ਨੇ ਕੋਈ ਖੁਲਾਸਾ ਇਹੋ ਜਿਹਾ ਕੀਤਾ ਹੋਵੇ ਵੀ ਜੇ ਅਸੀਂ ਵੱਡਾ ਗਿਰੋਹ ਫੜ ਲਿਆ ਜਿਹੜਾ ਕਿ ਭੀਖ ਮੰਗਵਾਉਂਦਾ ਬੱਚਿਆਂ ਤੋਂ ਜਾਂ ਉਹਨਾਂ ਦੇ ਪਰਚਾ ਦਿੱਤਾ ਹੋਵੇ ਜਾਂ ਇਹਨਾਂ ਵੱਲ ਕਦੇ ਧਿਆਨ ਵੀ ਗਿਆ ਹੋਵੇ।
ਹੂੰ। ਹੂੰ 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 ਹੂੰ
ਰੀਸੈਂਟ ਪਿੱਛੇ ਜੇ ਇੱਕ ਰਿਪੋਰਟ ਆਈ ਸੀ ਵੀ ਲੋਕ ਸਪੈਸ਼ਲ ਮੁੰਬਈ ਤੋਂ ਟ੍ਰੇਨ ਲੈ ਕੇ ਇੰਦੌਰ ਭੀਖ ਮੰਗਣ ਜਾਂਦੇ ਨੇ।
ਹੂੰ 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 ਜੀ
ਤੇ ਕੁਝ ਰਿਪੋਰਟ ਤਾਂ ਇਸ ਤਰ੍ਹਾਂ ਦੀਆਂ ਸੀਗੀਆਂ ਵੀ ਕੀ ਕਈਆਂ ਦੀ ਤਾਂ ਮੰਥਲੀ ਸੱਠ ਹਜ਼ਾਰ ਹੈ, ਕੋਈ ਸੱਤਰ ਹਜ਼ਾਰ ਕਮਾ ਰਿਹਾ, ਕੋਈ ਲੱਖ ਤੋਂ ਉੱਪਰ ਕਮਾ ਰਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਤਵਿੰਦਰ ਸਿੰਘ Dastak TV ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਅੱਜ ਸਾਡੇ ਨਾਲ ਮੌਜੂਦ ਨੇ ਸੁਪਰੀਮ ਕੋਰਟ ਤੇ ਹਾਈ ਕੋਰਟ ਦੇ ਪ੍ਰੈਕਟਿਸਿੰਗ ਐਡਵੋਕੇਟ ਛਿੱਬਰ ਜੀ। ਸਵਾਗਤ ਹੈ ਸਰ ਤੁਹਾਡਾ ਸਾਡੇ ਚੈਨਲ ਤੇ।
ਮੈਂ Dastak TV ਦੇ ਸਾਰੇ ਦਰਸ਼ਕਾਂ ਦਾ ਤੇ ਸਤਵਿੰਦਰ ਜੀ ਦਾ ਬਹੁਤ ਬਹੁਤ ਆਭਾਰੀ ਹਾਂ, ਇਹਨਾਂ ਨੇ ਮੈਨੂੰ ਅੱਜ ਆਪਣੇ ਸ਼ੋਅ 'ਤੇ ਬੁਲਾਇਆ ਤੇ ਜਿੰਨੇ ਵੀ ਵਿਊਅਰਸ ਨੇ, ਅਸੀਂ ਅੱਜ ਕੋਸ਼ਿਸ਼ ਕਰਾਂਗੇ ਵੀ ਮੈਂ ਆਪਣਾ ਬੈਸਟ ਦੇ ਸਕਾਂ ਤੇ ਜਿੰਨੀ ਕੁ ਨੌਲੇਜ ਸਾਡੇ ਕੋਲੇ ਹੈ ਅਸੀਂ ਉਹਦਾ ਇਸਤੇਮਾਲ ਕਰਦੇ ਹੋਏ ਤੁਹਾਨੂੰ ਤੇ ਤੁਹਾਡੇ ਦਰਸ਼ਕਾਂ ਨੂੰ ਕੁਝ ਦੱਸ ਕੇ ਜਾ ਸਕੀਏ।
ਜੀ ਸਰ, ਧੰਨਵਾਦ। ਜਿਵੇਂ ਕਿ ਤੁਸੀਂ ਤਾਂ ਅ, ਜਿੱਥੇ ਐਡਵੋਕੇਟ ਜੀ ਦਾ ਨਾਮ ਆ ਗਿਆ, ਤੁਹਾਨੂੰ ਪਤਾ ਹੀ ਲੱਗ ਗਿਆ ਕਿ ਅੱਜ ਆਪਾਂ ਆਪਣੇ ਕੁਝ ਅਧਿਕਾਰਾਂ ਬਾਰੇ ਜਾਂ ਲੋਅ ਬਾਰੇ ਗੱਲਬਾਤ ਕਰਾਂਗੇ ਤੇ ਅੱਜ ਦਾ ਸਾਡਾ ਵਿਸ਼ਾ ਇਹੀ ਹੈ ਤੇ ਉਹਦੇ ਰਿਗਾਰਡਿੰਗ ਆਪਾਂ ਐਡਵੋਕੇਟ ਛਿੱਬਰ ਜੀ ਨੂੰ ਕਾਫੀ ਸਾਰੇ ਸਵਾਲ ਪੁੱਛਾਂਗੇ ਤੇ ਐਂਡ ਤੱਕ ਸਾਡੇ ਪੋਡਕਾਸਟ ਤੇ ਜੁੜੇ ਰਹੀਓ। ਤੇ ਛਿੱਬਰ ਜੀ, ਜਿਵੇਂ ਕਿ ਆਪਾਂ ਪ- ਜੇ ਅਧਿਕਾਰਾਂ ਦੀ ਗੱਲ ਕਰ ਰਹੇ ਹਾਂ ਤਾਂ ਮੇਰੇ ਹਿਸਾਬ ਨਾਲ ਸਭ ਤੋਂ ਜ਼ਿਆਦਾ ਅਧਿਕਾਰ, ਜੇ ਕਿਸੇ ਦੇ ਅਧਿਕਾਰਾਂ ਨੂੰ ਨੁਕਸਾਨ ਪਹੁੰਚ ਰਿਹਾ ਤਾਂ ਉਹ ਸਭ ਤੋਂ ਪਹਿਲਾਂ ਸਾਡੇ ਜਿਹੜੇ ਬਜ਼ੁਰਗ ਨੇ ਦੇਸ਼ ਦੇ, ਸਾਡੇ ਮਾਂ ਪਿਓ ਨੇ। ਤੇ ਸਾਡੇ ਮਾਂ ਪਿਓ ਸ- ਸਾਰੀ ਜ਼ਿੰਦਗੀ ਸਾਨੂੰ ਪਾਲਦੇ ਆ, ਪੋਸਦੇ ਆ, ਹੈ ਨਾ, ਵੱਡਾ ਕਰਦੇ ਬੱਚੇ ਨੂੰ, ਤੇ ਬੱਚਾ ਵੱਡਾ ਹੋ ਕੇ ਮਾਂ ਪਿਓ ਨੂੰ ਘਰੋਂ ਕੱਢ ਦਿੰਦਾ ਘਰੋਂ ਕੱਢ ਦਿੰਦਾ ਬ- ਮਾਂ ਪਿਓ ਓਲਡ ਏਜ ਹੋਮ, ਬ੍ਰਿਧ ਆਸ਼ਰਮ, ਹੈ ਨਾ, ਇਹੋ ਜਿਹੀ ਜਗ੍ਹਾ 'ਤੇ ਰਹਿ ਰਹੇ ਆ ਅਤੇ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰ ਰਹੇ। ਉਹ ਸਾਰੀ ਜ਼ਿੰਦਗੀ ਦੀ ਆਪਣੀ ਕਮਾਈ ਆਪਣੇ ਬੱਚੇ 'ਤੇ ਲਾ ਕੇ ਅਤੇ ਖੁਦ ਬੁਢਾਪੇ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਸਰਵਾਈਵ ਕਰ ਰਹੇ ਆ, ਅਤੇ ਉਹਨਾਂ ਦੇ ਕੀ ਅਧਿਕਾਰ ਆ ਆਪਣੇ ਬੱਚਿਆਂ ਦੇ ਪ੍ਰਤੀ ਕਿ ਉਹ ਆਪਣੇ ਬੱਚਿਆਂ ਦੇ ਲਈ ਕੋਈ ਲੀਗਲ ਐਕਸ਼ਨ ਲੈ ਸਕਦੇ ਆ?
ਦੇਖੋ, ਬਿਲਕੁਲ ਐਜ਼ ਪਰ ਦੀ ਲਾਅ ਜਿਹੜਾ ਵੀ ਕੋਈ ਬੱਚਾ ਹੈ ਆਪਣੇ ਪੇਰੈਂਟਸ ਦੇ ਦੇ ਦੇਖਭਾਲ ਨਹੀਂ ਕਰ ਰਿਹਾ ਜਾਂ ਉਹ ਸੀਨੀਅਰ ਸਿਟੀਜ਼ਨ ਹੋ ਚੁੱਕੇ ਨੇ, ਉਹ ਕਮਾਉਣ ਲਾਇਕ ਨਹੀਂ ਹੈਗੇ ਤੇ ਫੁੱਲੀ ਡਿਪੈਂਡੈਂਟ ਨੇ ਆਪਣੇ ਬੱਚਿਆਂ ਦੇ ਉੱਪਰ, ਤਾਂ ਪੇਰੈਂਟਸ ਬਿਲਕੁਲ ਉਹਨਾਂ ਤੋਂ ਆਪਣਾ ਮੇਨਟੇਨੈਂਸ ਕਲੇਮ ਕਰ ਸਕਦੇ ਨੇ ਤੇ ਕੋਰਟ ਕਹਿ ਸਕਦੀ ਹੈ ਉਹ ਆਪਣੇ ਬੱਚੇ ਦੀ, ਉਸ ਲੜਕੇ ਦੀ ਜਾਂ ਉਸ ਲੜਕੀ ਦੀ ਇਨ- ਆਪਣੀ ਇਨਕਮ ਦੇਖਦੇ ਹੋਏ ਵੀ ਤੁਸੀਂ ਇੰਨੇ ਪਰਸੈਂਟ ਜਾਂ ਵਨ ਥਰਡ ਜਾਂ ਹਾਫ ਜਾਂ ਦਸ ਪਰਸੈਂਟ ਤੁਸੀਂ ਆਪਣੇ ਪੇਰੈਂਟਸ ਨੂੰ ਐਜ਼ ਅ ਮੇਨਟੇਨੈਂਸ ਪੇ ਕਰਨਾ।
ਹੂੰ ਹੂੰ ਜੀ ਓਕੇ।
ਹੁਣ ਨਾਰਮਲੀ ਅੱਜ ਦੇ ਰੂਟੀਨ, ਆਪਾਂ ਨਾਰਮਲ ਰੂਟੀਨ ਦੇ ਵਿੱਚ ਦੇਖਦੇ ਹਾਂ, ਅੱਜ ਕੱਲ੍ਹ ਪੰਜਾਬ ਦੇ ਵਿੱਚ ਕੀ ਮਾਹੌਲ ਹੋ ਗਿਆ ਕਿ ਜਿਹੜੇ ਬੱਚੇ ਨੇ ਨਾ, ਜਾਂ ਪੇਰੈਂਟਸ ਵੀ ਕਹਿ ਲਓ, ਵੀ ਆਪਣੇ ਬੱਚੇ ਦੇ ਨਾਮ 'ਤੇ ਪ੍ਰਾਪਰਟੀ ਟ੍ਰਾਂਸਫਰ ਕਰ ਦਿੰਦੇ ਨੇ।
ਓਕੇ।
ਪ੍ਰਾਪਰਟੀ ਟ੍ਰਾਂਸਫਰ ਹੁੰਦੇ ਹੀ ਮੰਨ ਲਓ ਕਿਸੇ ਕੋਲੇ ਦਸ ਕਿੱਲੇ ਆ ਜਾਂ ਕਿਸੇ ਕੋਲੇ ਕਿੱਲਾ ਹੈ, ਉਹਦੇ 'ਚੋਂ ਹੀ ਖੇਤੀ ਕਰਕੇ ਉਹ ਪੈਸੇ ਕਮਾਉਂਦੇ ਨੇ, ਉਹਦੇ 'ਚੋਂ ਹੀ ਸਾਰਾ ਕੁਛ ਕਰਦੇ ਨੇ, ਤੇ ਜਿੱਦਾਂ ਹੀ ਪ੍ਰਾਪਰਟੀ ਟ੍ਰਾਂਸਫਰ ਹੁੰਦੀ ਹੈ, ਕੁਛ ਸਮੇਂ ਬਾਅਦ ਜਾਂ ਤਾਂ ਨੂੰਹ ਤੰਗ ਕਰਨ ਲੱਗ ਜਾਂਦੀ ਹੈ ਜਾਂ ਮੁੰਡਾ ਤੰਗ ਕਰਨ ਲੱਗ ਜਾਂਦਾ ਹੈ।
ਜੀ। ਬਿਲਕੁਲ।
ਤੇ ਉਹਨਾਂ ਕੋਲੇ ਇੱਕੋ ਹੀ ਸੋਰਸ ਆਫ ਇਨਕਮ ਹੁੰਦਾ, ਉਹ ਹੁੰਦਾ ਖੇਤੀ। ਉਹ ਵੀ ਹੁਣ ਆਪਣੇ ਬੱਚੇ ਨੂੰ ਟ੍ਰਾਂਸਫਰ ਕਰ ਦਿੱਤੇ ਜਾਂਦੇ ਨੇ, ਕਰ ਦਿੰਦੇ ਨੇ ਜਾਂ ਉਹਨਾਂ ਨੂੰ ਪਰੇਸ਼ਾਨ ਕਰਦੇ ਨੇ ਕਰਨ ਵਾਸਤੇ।
ਬਿਲਕੁਲ।
ਤੇ ਉਸ ਕੇਸ ਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ? ਉਸ ਕੇਸ ਦੇ ਵਿੱਚ ਸੀਨੀਅਰ ਸਿਟੀਜ਼ਨ ਐਕਟ ਹੈਗਾ ਇੱਕ ਪੰਜਾਬ 'ਚ।
ਓਕੇ।
ਉਸ ਦੇ ਵਾਸਤੇ ਆਪਾਂ ਐਸ ਡੀ ਐਮ ਕੋਲ ਜਾ ਕੇ ਉਹਨਾਂ ਦੀ ਕੰਪਲੇਂਟ ਫਾਈਲ ਕਰ ਸਕਦੇ ਹਾਂ।
ਓਕੇ।
ਕੰਪਲੇਂਟ ਦੇ ਵਿੱਚ ਇਹ ਕਹਿ ਸਕਦੇ ਹਾਂ ਵੀ ਜੀ ਮੈਂ ਆਪਣੇ ਬੱਚੇ ਨੂੰ ਆਪਣੀ ਜ਼ਮੀਨ ਦੀ ਰਜਿਸਟਰੀ ਜਿਹੜੀ ਕਰਾਈ ਸੀ, ਉਹ ਸਿਰਫ ਇਸ ਗੱਲ ਕਰਕੇ ਕਰਾਈ ਸੀ, ਜੇ ਸਾਡਾ ਓਰਲ ਐਗਰੀਮੈਂਟ ਇਹ ਹੋਇਆ ਸੀ ਵੀ ਇਹ ਸਾਡੀ ਦੇਖਭਾਲ ਕਰੂਗਾ, ਤੇ ਜੇ ਉਹ ਨਹੀਂ ਕਰਦਾ ਤਾਂ ਐਸ ਡੀ ਐਮ ਸਾਹਿਬ ਦੀ ਕੋਰਟ ਜਿਹੜੀ ਹੈ ਉਹ ਉਸ ਰਜਿਸਟਰੀ ਨੂੰ ਤੋੜ ਵੀ ਸਕਦੀ ਹੈ ਜਾਂ ਉਹਨਾਂ ਨੂੰ ਇਹ ਵੀ ਕਹਿ ਸਕਦੀ ਹੈ ਵੀ ਉਹਨਾਂ ਨੂੰ ਵੀ ਤੁਸੀਂ ਆਪਣੇ ਪੇਰੈਂਟਸ ਨੂੰ ਮੰਥਲੀ ਪਰ ਮਹੀਨਾ ਇੰਨਾ ਖਰਚਾ ਦਿਓਗੇ।
ਹੂੰ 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 ਓਕੇ।
ਫੋਰ ਐਗਜ਼ਾਮਪਲ, ਜੇ ਆਪਾਂ ਮੋਟੀ ਮੋਟੀ ਜਿਹੀ ਗੱਲ ਕਰ ਲਈਏ ਤਾਂ ਨਾਰਮਲੀ ਛੇ ਕੁ ਮਹੀਨਿਆਂ ਦਾ ਆਮ ਤੌਰ 'ਤੇ ਸੱਠ ਤੋਂ ਅੱਸੀ ਹਜ਼ਾਰ ਦੇ ਵਿੱਚ ਕਿੱਲਾ ਅੱਜ ਕੱਲ੍ਹ ਚੜ੍ਹਦਾ ਹੈ।
ਓਕੇ।
ਜੇ ਮੰਨ ਲਓ ਉਹਨੇ ਠੇਕੇ ਤੇ ਦਿੱਤੀ ਹੋਈ ਹੈ ਤੇ ਅੱਸੀ ਹਜ਼ਾਰ ਰੁਪਏ ਉਹ ਛੇ ਮਹੀਨਿਆਂ ਦਾ ਕਮਾ ਰਿਹਾ, ਤਾਂ ਕੋਰਟ ਕਹਿ ਸਕਦੀ ਹੈ ਵੀ ਤੁਸੀਂ ਇਸ ਅੱਸੀ ਹਜ਼ਾਰ ਦਾ ਕੁਛ ਪ੍ਰਪੋਰਸ਼ਨ ਮੰਥਲੀ ਆਪਣੇ ਪੇਰੈਂਟਸ ਨੂੰ ਦੇਣਾ।
ਓਕੇ।
ਤਾਂ ਇਹ ਕਾਨੂੰਨ ਜਿਹੜੇ ਨੇ ਨਾ ਬਿਲਕੁਲ ਲੋਕਾਂ ਦੇ ਹਿੱਤ 'ਚ ਨੇ ਤੇ ਲੋਕ ਐਕਚੁਅਲੀ ਅਨਅਵੇਅਰ ਹੋਣ ਕਰਕੇ ਇਸ ਦਾ ਫਾਇਦਾ ਨਹੀਂ ਚੱਕ ਸਕਦੇ।
ਓਕੇ।
ਹੁਣ ਮੈਨੂੰ ਲੱਗਦਾ ਤੁਹਾਡੇ ਮਾਧਿਅਮ ਨਾਲ ਜਿੰਨੇ ਕੁ ਲੋਕਾਂ ਤੱਕ ਆਪਾਂ ਪਹੁੰਚ ਸਕਦੇ ਹਾਂ, ਉਹਨਾਂ ਨੂੰ ਮੈਂ, ਜਿੰਨੇ ਸਾਡੇ ਬਜ਼ੁਰਗ ਨੇ, ਸਾਡੇ ਮਾਤਾ ਜੀ, ਪਿਤਾ ਜੀ, ਜਿੰਨੇ ਵੀ ਇਹ ਗੱਲ ਦੇਖ ਰਹੇ ਨੇ, ਪਹਿਲਾਂ ਤਾਂ ਅਵੋਇਡ ਕਰੋ ਅੰਟਿਲ ਅਨਲੈਸ ਤੁਸੀਂ ਬਹੁਤ ਹੀ ਜ਼ਿਆਦਾ ਕੋਈ ਤੁਹਾਡੀ ਮਜਬੂਰੀ ਹੈ, ਤੁਸੀਂ ਟ੍ਰਾਂਸਫਰ ਕਰੋ ਹੀ ਨਾ।
ਬਿਲਕੁਲ ਜੀ। ਹੂੰ ਬਿਲਕੁਲ। ਬਿਲਕੁਲ।
ਬਟ ਜੇ ਤੁਸੀਂ ਕਰਦੇ ਵੀ ਹੋ ਤਾਂ ਵੀ ਤੁਹਾਡੇ ਕੋਲ ਅਧਿਕਾਰ ਹੈ ਵੀ ਤੁਸੀਂ ਆਪਣੀ ਰਜਿਸਟਰੀ ਤੋੜਵਾ ਸਕਦੇ ਹੋ ਜਾਂ ਤੁਸੀਂ ਉਹਨਾਂ ਤੋਂ ਖਰਚਾ ਲੈ ਸਕਦੇ
ਓਕੇ, ਤੇ ਦਿੱਤੀ ਹੋਈ ਪੂਰੀ ਪ੍ਰੋਪਰਟੀ ਮਾਂ ਪਿਓ ਵਾਪਸ ਵੀ ਲੈ ਸਕਦੇ?
ਹੋ। ਬਿਲਕੁਲ ਲੈ ਸਕਦੇ।
ਬਿਲਕੁਲ ਲੈ ਸਕਦੇ ਆ। ਤੇ ਇਹ ਬਹੁਤ ਵੱਡੀ ਗੱਲ ਹੈ ਅੱਜ ਦੇ ਬਜ਼ੁਰਗਾਂ ਵਾਸਤੇ ਕਿ ਜੇ ਮਾਂ ਪਿਓ ਆਪਣੀ ਗਲਤੀ ਕਰ ਚੁੱਕੇ ਹੋ ਤਾਂ ਫਿਰ ਵੀ ਤੁਸੀਂ ਆਪਣੇ ਬੱਚਿਆਂ ਤੋਂ ਆਪਣੀ ਗਲਤੀ ਸੁਧਾਰ ਸਕਦੇ ਹੋ ਤੇ ਆਪਣੇ ਬੱਚਿਆਂ ਤੋਂ ਉਹ ਚੀਜ਼ ਵਾਪਸ ਲੈ ਸਕਦੇ ਹੋ, ਜੇ ਤੁਹਾਡੇ ਬੱਚੇ ਤੁਹਾਨੂੰ ਨਹੀਂ ਪੁੱਛ ਰਹੇ ਇਨ ਕੇਸ।
ਤੇ ਸਰ, ਜਿਵੇਂ ਕੁਝ ਬੱਚੇ ਆਪਣੀ ਮਰਜ਼ੀ ਨਾਲ ਵਿਆਹ ਕਰਾ ਲੈਂਦੇ ਆ, ਵੀਹ ਪੱਚੀ ਚੌਵੀ ਸਾਲ ਦੀ ਏਜ 'ਚ ਜਾ ਕੇ ਉਹਨਾਂ ਦਾ ਹੋ ਗਿਆ ਕਿ ਚਲੋ ਆਪਣੀ ਮਰਜ਼ੀ ਨਾਲ ਵਿਆਹ ਕਰਾਉਣਾ, ਹੈ ਨਾ, ਮਾਂ ਪਿਓ ਕੀ ਇਹਦੇ 'ਚ ਵੀ ਬੱਚਿਆਂ ਦੇ ਵਿਆਹ 'ਚ ਮਾਂ ਪਿਓ ਦਾ ਕੋਈ ਅਧਿਕਾਰ ਹੈ ਕਿ ਉਹ ਅਠਾਰਾਂ ਸਾਲਾਂ ਤੋਂ ਬਾਅਦ ਆਪਣੀ ਮਰਜ਼ੀ ਨਾਲ ਕਰਵਾ ਸਕਦੇ ਆ?
ਦੇਖੋ, ਵੈਸੇ ਤਾਂ ਐਜ਼ ਪਰ ਕਨਸਟੀਟਿਊਸ਼ਨ ਜੇ ਆਪਾਂ ਸੰਵਿਧਾਨ ਨੂੰ ਮੰਨੀਏ ਜਾਂ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਨੇ ਜਾਂ ਉਹਨਾਂ ਦੀ ਰੂਲਿੰਗਸ ਨੇ, ਤਾਂ ਹਰੇਕ ਬੰਦਾ ਆਪਣੀ ਆਜ਼ਾਦ ਮਰਜ਼ੀ ਦਾ ਮਾਲਕ ਹੈ।
ਹੂੰ ਹੂੰ ਬਿਲਕੁਲ।
ਉਹ ਜਿਹਦੇ ਨਾਲ ਚਾਹੇ, ਜਦੋਂ ਚਾਹੇ, ਅਠਾਰਾਂ ਸਾਲ ਤੋਂ ਬਾਅਦ ਕਦੇ ਵੀ ਕਿਸੇ ਨਾਲ ਵੀ ਵਿਆਹ ਕਰਾ ਸਕਦਾ।
ਹੂੰ ਹੂੰ ਓਕੇ।
ਹਾਂ, ਪਰ ਇਹ ਹੈ ਕਿ ਆਪਣਾ ਟ੍ਰਡੀਸ਼ਨ ਇੱਦਾਂ ਦਾ, ਪੁਰਾਣਾ ਟ੍ਰਡੀਸ਼ਨ ਆਪਣਾ ਇੱਦਾਂ ਚੱਲਦਾ ਆ ਰਿਹਾ ਵੀ ਆਪਣੇ ਕੋਈ ਵੀ ਵਿਆਹ ਹੁੰਦਾ ਤਾਂ ਦੋ ਪਰਿਵਾਰਾਂ ਦਾ ਮੇਲ ਹੁੰਦਾ।
ਬਿਲਕੁਲ।
ਐਕਚੁਅਲੀ ਹੁਣ ਆਪਣੇ ਲੋਕ ਵੈਸਟਰਨ ਕਲਚਰ ਨੂੰ ਫੋਲੋ ਕਰਨ ਲੱਗ ਗਏ ਨੇ।
ਜੀ।
ਵੈਸਟਰਨ ਕਲਚਰ ਦੇ ਵਿੱਚ ਕੀ ਹੈ ਨਾ, ਉੱਥੇ ਤਾਂ ਨੋਰਮਲ ਬੱਚੇ ਨੂੰ ਅਠਾਰਾਂ ਸਾਲ ਦਾ ਹੁੰਦੇ ਹੀ ਸੈਪਰੇਟ ਕਰ ਦਿੱਤਾ ਜਾਂਦਾ, ਉਹ ਅਲੱਗ ਹੀ ਰਹਿਣ ਲੱਗ ਜਾਂਦਾ, ਉਹ ਕਿਸੇ ਨਾਲ ਮੈਰਿਜ ਕਰੇ ਨਾ ਕਰੇ ਤਾਂ ਬਹੁਤ ਜ਼ਿਆਦਾ ਇਫੈਕਟ ਨਹੀਂ ਹੁੰਦਾ।
ਬਿਲਕੁਲ। ਬਿਲਕੁਲ ਜੀ। ਜੀ ਜੀ।
ਬਟ ਆਪਣਾ ਜਿਹੜੇ ਪੰਜਾਬ ਦੀ ਗੱਲ ਕਰ ਲਈਏ ਜਾਂ ਇੰਡੀਆ ਦੀ ਗੱਲ ਕਰ ਲਈਏ, ਇਹਦੇ ਵਿੱਚ ਹਲੇ ਵੀ ਕੀ ਹੈ ਨਾ, ਬੱਚੇ ਤਾਂ ਆਪਣੀ ਮਰਜ਼ੀ ਨਾਲ ਸ਼ਾਦੀ ਕਰ ਰਹੇ ਨੇ, ਵਿਆਹ ਕਰ ਰਹੇ ਨੇ, ਪਰ ਪਰਿਵਾਰ ਵੀ ਨਾਲ ਜੁੜਦੇ ਨੇ।
ਹੂੰ ਹੂੰ ਬਿਲਕੁਲ।
ਇਸ ਕਰਕੇ ਮਿਕਸਡ ਕਲਚਰ ਜਿਹਾ ਹੋ ਗਿਆ ਹੁਣ।
ਜੀ।
ਬਟ ਯਹਾਂ ਉਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਵੀ ਆਜ਼ਾਦ ਮਰਜ਼ੀ ਨਾਲ ਬੱਚੇ ਵਿਆਹ ਕਰਾ ਸਕਦੇ।
ਕਰਵਾ ਸਕਦੇ ਆ, ਉਹਦੇ 'ਚ ਮਾਂ ਪਿਓ ਦੀ ਕੋਈ ਦਖਲ ਅੰਦਾਜ਼ੀ ਦਾ ਕਾਨੂੰਨ ਨਹੀਂ ਬਣਿਆ ਕੋਈ।
ਨਹੀਂ ਬਣਿਆ ਹੋਇਆ।
ਬਿਲਕੁਲ ਜੀ। ਅਤੇ ਜੇ ਮਾਂ ਪਿਓ, ਜਿਵੇਂ ਬੱਚਾ ਵਾ ਇੱਕ, ਆਪਾਂ ਵਾਈਫ ਹਸਬੈਂਡ ਵਾਈਫ ਦੀ ਗੱਲ ਕਰ ਲਈਏ, ਇੱਕ Y husband wife married marriage ਹੋਈ ਹੈ ਨਾ, ਕਿ ਛੇ ਮਹੀਨੇ ਸਾਲ ਬਾਅਦ ਜੋ ਅਲੱਗ ਹੋ ਰਹੇ ਆ, ਹੈ ਨਾ, ਅਤੇ ਵਾਈਫ ਨੂੰ ਉਹਦੀ ਅੱਧੀ ਜਾਇਦਾਦ ਦਾ ਉਹ ਵਾਰਸ ਮੰਨਿਆ ਜਾਂਦਾ ਹਸਬੈਂਡ ਦੀ, ਹੈ ਨਾ, ਉਹ ਆਪਣੇ ਹੱਕਾਂ ਨਾਲ ਲੈ ਸਕਦੀ ਹੈ। ਅਤੇ ਜੇ ਕੋਈ ਬੱਚਾ ਇਸ ਤਰੀਕੇ ਨਾਲ ਮਾਂ ਪਿਓ ਤੋਂ ਅਲੱਗ ਹੁੰਦਾ, ਹੈ ਨਾ, ਅਤੇ ਉਹਦੇ ਲਈ ਵੀ ਕੁਛ ਹੈ ਕਿ ਜੇ ਬੱਚੇ ਕੋਲ ਕੁਛ ਪ੍ਰੋਪਰਟੀ ਹੈ ਤਾਂ ਉਹਨੂੰ ਮਾਂ ਪਿਓ ਨੂੰ ਦੇਣੀ ਪਊਗੀ?
ਬਿਲਕੁਲ ਬਿਲਕੁਲ। ਨਾਰਮਲੀ ਕੋਰਟਾਂ ਇਹਦੇ ਵਿੱਚ ਬਹੁਤ ਵਾਸਟ ਲਾਅ ਇਹਦੇ ਵਾਸਤੇ।
ਹੂੰ ਹੂੰ
ਕੋਰਟਾਂ ਇੱਦਾਂ ਹੀ ਨਹੀਂ ਹੈਗੀਆਂ ਵੀ ਜੇ ਤੁਹਾਡੀ ਮੈਰਿਜ ਕਰਾ ਲਈ ਅਤੇ ਤੁਸੀਂ ਇਮੀਡੀਏਟਲੀ ਤਲਾਕ ਲੈ ਲਿਆ ਤਾਂ ਤੁਸੀਂ ਅੱਧੀ ਪ੍ਰਾਪਰਟੀ ਦੇ ਮਾਲਕ ਬਣ ਗਏ, ਇੱਦਾਂ ਨਹੀਂ ਹੁੰਦਾ।
ਹੂੰ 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 ਹੂੰ
ਇਹਦੇ ਵਿੱਚ ਕੋਰਟ ਬਹੁਤ ਕੁਝ ਦੇਖਦੀ ਹੈ। ਕੋਰਟ ਤੁਹਾਡੀ ਇਨਕਮ ਦੇਖਦੀ ਹੈ, ਤੁਹਾਡੇ ਸੋਰਸਿਸ ਦੇਖਦੀ ਹੈ, ਤੁਹਾਡਾ ਫਿਊਚਰ ਦੇਖਦੀ ਹੈ, ਜੇ ਤੁਹਾਡੀ ਸ਼ਾਦੀ ਤੋਂ ਕੋਈ ਬੱਚਾ ਪੈਦਾ ਹੋਇਆ ਉਸ ਦਾ ਫਿਊਚਰ ਦੇਖਦੀ ਹੈ, ਉਸ ਫਿਊ ਲੜਕੀ ਦੀ ਪਹਿਲਾਂ ਮੈਰਿਜ ਤੋਂ ਪਹਿਲਾਂ ਕੀ ਸਟੇਟਸ ਹੁੰਦਾ ਸੀ, ਉਹ ਕਿੱਦਾਂ ਰਹਿੰਦੀ ਸੀ, ਕਿੱਦਾਂ ਖਾਂਦੀ ਸੀ, ਉਹ ਦੇਖਦੀ ਹੈ।
ਹੂੰ ਹੂੰ ਬਿਲਕੁਲ। ਜੀ। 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 ਹੂੰ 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 ਹੂੰ
ਉਸ ਤੋਂ ਸ਼ਾਦੀ ਤੋਂ ਪਹਿਲਾਂ ਜੋਬ ਕਰਦੀ ਸੀ ਜਾਂ ਕੈਪੇਬਲ ਹੈਗੀ ਹੈ ਜੋਬ ਕਰਨ ਵਾਸਤੇ, ਐਜੂਕੇਟਿਡ ਹੈ, ਜੋਬ ਕਰ ਸਕਦੀ ਹੈ, ਜਾਣ ਕੇ ਨਹੀਂ ਕਰ ਰਹੀ।
ਹੂੰ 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 ਜੀ।
ਇਹ ਸਭ ਕੁਝ ਕੋਰਟ ਦੇਖ ਕੇ ਹੀ ਫਿਰ ਮੇਨਟੇਨੈਂਸ ਦਿੰਦੀ ਹੈ ਜਾਂ ਐਲੀਮਨੀ ਦਿੰਦੀ ਹੈ। ਨਾਰਮਲੀ ਅੱਜ ਦੇ ਟਾਈਮ ਦੇ ਵਿੱਚ ਕੀ ਹੈ, ਜਿਹੜੀ ਮੇਨਟੇਨੈਂਸ ਹੈ ਜਾਂ ਜਿਹੜੀ ਕੋਈ ਤਲਾਕ ਦੇ ਕੇਸਿਸ ਨੇ, ਇਹ ਬਹੁਤ ਜ਼ਿਆਦਾ ਵੱਧ ਗਏ ਨੇ।
ਹੂੰ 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 ਜੀ ਜੀ।
ਹੁਣ ਆਪਾਂ ਰੀਸੈਂਟਲੀ ਦੇਖਦੇ ਹਾਂ, ਬਹੁਤ ਖਬਰਾਂ 'ਚ ਵੀ ਆਉਂਦਾ ਵੀ ਸੁਸਾਈਡਲ ਕੇਸ ਬਹੁਤ ਜ਼ਿਆਦਾ ਹੋ ਰਹੇ ਨੇ।
ਜੀ।
ਹੁਣ ਹੁਣ ਮੈਨੂੰ ਲੱਗਦਾ ਕਿ ਇਹ ਇੱਕ ਰੂਟੀਨ, ਇੱਕ ਚੱਲਣ ਹੀ ਬਣ ਗਿਆ, ਤੁਸੀਂ ਇਹ ਲਾ ਲਓ ਵੀ ਲੋਕਾਂ ਦਾ ਥੋੜ੍ਹੀ ਜਿਹੀ ਗੱਲ 'ਤੇ ਮਨ ਮੁਟਾਵ ਹੁੰਦਾ, ਨਾਲ ਦੀ ਨਾਲ ਤਲਾਕ ਦੇ ਕੇਸ ਪਾ ਦਿੰਦੇ ਨੇ।
ਹੂੰ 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 ਬਿਲਕੁਲ।
ਕੋਈ ਮਾੜੀ ਮੋਟੀ ਉੱਨੀ ਇੱਕੀ ਥੋੜ੍ਹੇ ਮੋੜੇ ਕਿਸੇ ਨੇ ਇੱਦਾਂ ਕਹਿ ਤਾ ਵੀ ਤੂੰ ਇੱਦਾਂ ਨਹੀਂ ਕਰਦੀ ਜਾਂ ਤੂੰ ਇੱਦਾਂ ਨਹੀਂ ਕਰਦਾ, ਤੂੰ ਮੈਨੂੰ ਟਾਈਮ ਨਹੀਂ ਦਿੰਦਾ, ਤਲਾਕ ਕਰ ਦਿਓ।
ਹੂੰ ਹੂੰ
This is a very I I don't feel ਕਿ ਇਹ ਕੋਈ ਵਧੀਆ ਗਰਾਊਂਡ ਨੇ। ਬਸ ਇੱਕ ਡਿਵੋਰਸ ਲੈਣਾ ਨਾ ਇੱਕ ਟ੍ਰੈਂਡ ਬਣ ਗਿਆ ਹੁਣ। ਹੁਣ ਤੁਸੀਂ ਦੇਖੋ ਵੱਡੇ ਵੱਡੇ ਸੈਲੀਬ੍ਰਿਟੀਜ਼ ਨੇ, ਉਹ ਉਹਨਾਂ ਦਾ ਟ੍ਰੈਂਡ ਬਣ ਗਿਆ ਕਿ ਸ਼ਾਦੀ ਕਰੋ ਡਿਵੋਰਸ ਕਰੋ, ਸ਼ਾਦੀ ਕਰੋ ਡਿਵੋਰਸ ਕਰੋ, ਇਹ ਇੱਕ ਟ੍ਰੈਂਡ ਹੀ ਬਣਦਾ ਜਾ ਰਿਹਾ।
ਵੈਸਟਰਨ ਕਲਚਰ ਵੱਲ ਤੁਰ।
ਵੈਸਟਰਨ ਕਲਚਰ ਨੂੰ ਫੋਲੋ ਕਰ ਰਹੇ, ਪ੍ਰਭਾਵ ਹੈ
ਹੁਣ ਜੇ ਆਪਾਂ ਵੈਸਟਰਨ ਕਲਚਰ ਦੀ ਗੱਲ ਕੀਤੀ ਹੈ, ਵੈਸਟਰਨ ਕਲਚਰ ਦਾ ਜਿਹੜਾ ਸਭ ਤੋਂ ਵੱਡਾ ਪ੍ਰਭਾਵ ਸਾਡੀ ਸੁਸਾਇਟੀ 'ਤੇ ਪਿਆ, ਉਹ I think ਇਹ ਪਿਆ ਕਿ ਲੋਕ ਅੱਜ ਕੱਲ੍ਹ ਜਿਹੜੇ ਬੱਚੇ ਆ, I think ਬਹੁਤ ਵੱਡੀ ਇੱਕ ਪਰਸੈਂਟੇਜ ਦੇ ਵਿੱਚ ਲਿਵਿੰਗ ਵਿੱਚ ਰਹਿਣਾ ਪਸੰਦ ਕਰਨ ਲੱਗ ਪਏ।
ਬਾਹਰ।
ਅਤੇ ਲਿਵਿੰਗ ਵਿੱਚ ਰਹਿਣਾ ਕਿ ਸਾਡੇ ਲੋਅ ਦੇ ਅਕੋਰਡਿੰਗ, ਸਾਡੇ ਕਾਨੂੰਨ ਦੇ ਅਕੋਰਡਿੰਗ ਹੈ ਨਾ, ਕਿ ਸੁਪਰੀਮ ਕੋਰਟ, ਹਾਈ ਕੋਰਟ ਇਹਦੇ ਲਈ ਕੀ ਕਹਿੰਦੀ ਹੈ ਕਿ ਰਹਿਣਾ ਅਲਾਊਡ ਹੈ ਜਾਂ ਨਹੀਂ ਅਲਾਊਡ?
ਤੋ Supreme Court, honourable Supreme Court ਤਾਂ ਕਹਿੰਦੀ ਹੈ ਕਿ ਤੁਸੀਂ ਜੇ ਮੇਜਰ ਹੋ, ਤੁਸੀਂ ਅਠਾਰਾਂ ਸਾਲ ਦੇ ਤੋਂ ਵੱਡੇ ਹੋ, ਤਾਂ ਤੁਸੀਂ ਆਪਣੀ ਆਜ਼ਾਦ ਮਰਜ਼ੀ ਨਾਲ ਕਿਸੇ ਵੀ ਪਾਰਟਨਰ ਨਾਲ ਰਹਿ ਸਕਦੇ ਹੋ, ਚਾਹੇ ਤੁਸੀਂ ਮੈਰਿਜ ਉਹਦੇ ਨਾਲ ਪਰਫੋਰਮ ਕਰੋ ਜਾਂ ਨਾ ਕਰੋ, ਇਹ ਤੁਹਾਡੀ ਮਰਜ਼ੀ ਹੈ।
ਹਾਂਜੀ ਜੀ।
ਬਟ ਸੁਪਰੀਮ ਕੋਰਟ ਕਹਿੰਦੀ ਹੈ ਕਿ ਤੁਸੀਂ ਰਹਿ ਸਕਦੇ ਹੋ,
ਸੁਪਰੀਮ ਕੋਰਟ ਕਹਿੰਦੀ ਹੈ ਕਿ ਤੁਸੀਂ ਰਹਿ ਸਕਦੇ ਹੋ।
ਤੁਸੀਂ ਰਹਿ ਸਕਦੇ ਹੋ। ਇਹਦੇ ਵਿੱਚ ਸੁਪਰੀਮ ਕੋਰਟ ਕਹਿੰਦੀ ਹੈ ਇਹ ਤੁਹਾਡੇ ਮੌਲਿਕ ਅਧਿਕਾਰ ਨੇ, ਤੁਹਾਡੇ ਫੰਡਾਮੈਂਟਲ ਰਾਈਟਸ ਨੇ ਵੀ ਤੁਸੀਂ ਕਿਹੜੇ ਪਾਰਟਨਰ ਨੂੰ ਚੂਜ਼ ਕਰਨਾ, ਤੁਸੀਂ ਕਿੱਥੇ ਰਹਿਣਾ, ਕਿਹਦੇ ਨਾਲ ਰਹਿਣਾ।
ਓਕੇ, ਬਿਲਕੁਲ ਠੀਕ ਹੈ ਜੀ।
ਇਨਫੈਕਟ ਹੁਣ ਤਾਂ ਸੁਪਰੀਮ ਕੋਰਟ ਨੇ ਇਸ ਹੱਦ ਤੱਕ ਵੀ ਕਹਿ ਦਿੱਤਾ ਹੈ, ਟਾਈਮ ਹੋ ਗਿਆ ਕਾਫੀ, ਵੀ ਜੇ ਇਨ ਕੇਸ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚੋਂ ਤੁਹਾਡਾ ਕੋਈ ਬੇਬੀ ਪੈਦਾ ਹੁੰਦਾ ਜਾਂ ਕੋਈ ਮੰਨ ਲਓ ਕੋਈ ਮੇਨਟੇਨੈਂਸ ਲੈਣਾ ਚਾਹਵੇ, ਤੁਹਾਡੀ ਜਿਹੜੀ ਪਾਰਟਨਰ ਹੈ ਉਹ ਕੋਰਟ ਦੇ ਵਿੱਚ ਜਾ ਕੇ ਕਲੇਮ ਕਰ ਦਿੰਦੀ ਹੈ ਵੀ ਇਹ ਮੇਰੇ ਨਾਲ ਲਿਵ ਇਨ ਰਿਲੇਸ਼ਨਸ਼ਿਪ 'ਚ ਰਹਿੰਦਾ ਸੀ ਅਤੇ ਹੁਣ ਇਹ ਮੇਰੇ ਨਾਲ ਰਹਿਣਾ ਬੰਦ ਕਰ ਦਿੱਤਾ ਅਤੇ ਮੈਨੂੰ ਖਰਚਾ ਦੇਵੇ, ਤਾਂ ਉਹ ਖਰਚਾ ਵੀ ਮਿਲ ਸਕਦਾ ਬੇਬੀ ਨੂੰ।
ਹੂੰ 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 ਅਤੇ ਫਿਰ ਇਹ ਤਾਂ ਆਲਮੋਸਟ ਮੈਰਿਜ ਵਾਲੇ ਪੂਰੇ ਅਧਿਕਾਰ ਹੋ ਗਏ।
ਮੈਰਿਜ ਵਾਲੇ ਪੂਰੇ ਅਧਿਕਾਰ ਹੋ ਗਏ, ਆਲਮੋਸਟ ਮੈਰਿਜ ਵਾਲੇ ਹੋ ਗਏ, ਕੰਪਲੀਟਲੀ ਤਾਂ ਨਹੀਂ ਬਟ ਪੂਰੇ
ਓਕੇ, ਮਤਲਬ ਕੰਪਲੀਟਲੀ ਨਹੀਂ, ਆਲਮੋਸਟ ਮੈਰਿਜ ਵਾਲੇ ਪੂਰੇ ਅਧਿਕਾਰ ਜਿਹੜੇ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਲੜਕੀ ਨੂੰ ਜਾਂ ਲੜਕੇ ਨੂੰ ਮਿਲਦੇ ਆ।
ਮਿਲਦੇ।
ਠੀਕ ਹੈ ਜੀ। ਅਤੇ ਜਿਹੜੀ ਹੁਣ ਮੈਰਿਜ ਦੀ ਗੱਲ ਹੋਈ ਹੈ ਹੈ ਨਾ, ਕਿ ਲਿਵਿੰਗ ਰਿਲੇਸ਼ਨਸ਼ਿਪ ਚਲੋ ਅਲੱਗ ਚੀਜ਼ ਹੋ ਗਈ। ਕੁਛ ਬੱਚਿਆਂ ਨੂੰ ਇਹ ਪਤਾ ਵਾ ਕਿ ਹਾਂ ਆਪਾਂ ਕੋਰਟ ਮੈਰਿਜ ਕਰ ਸਕਦੇ ਹਾਂ ਹੈ ਨਾ, ਮਾਂ ਪਿਓ ਨਹੀਂ ਮੰਨ ਰਹੇ, ਉਹ ਝਟਪਟ ਜਾ ਕੇ ਕੋਰਟ ਮੈਰਿਜ ਕਰਵਾ ਲੈਂਦੇ ਹੈ ਨਾ। ਕਿ ਕੋਰਟ ਮੈਰਿਜ ਕਰਵਾਉਣੀ ਇੰਨੀ ਈਜ਼ੀ ਹੈ, ਉਹਦੀਆਂ ਟਰਮ ਐਂਡ ਕੰਡੀਸ਼ਨਸ ਕੁਛ ਹੈ ਨਾ, ਉਹਦੇ ਬਾਰੇ ਅਵੇਅਰ ਕਰੋ ਬੱਚਿਆਂ ਨੂੰ ਕਿ ਹਾਂ ਇਹਦੀ ਕੋਰਟ ਮੈਰਿਜ ਇੰਨੀ ਈਜ਼ੀ, ਬਹੁਤ ਈਜ਼ੀ ਹੈ ਕਿ ਉੱਥੇ ਗਏ ਅਤੇ ਆਪਣੀ ਕੋਰਟ ਮੈਰਿਜ ਕਰਵਾ ਲਈ।
ਦੇਖੋ, ਇਹ ਮੈਨੂੰ ਇਹ ਲੱਗਦਾ, ਮੈਨੂੰ ਲੋਕ ਜਿਹੜੇ ਮਿਲਦੇ ਨੇ ਉਹਨਾਂ ਨੂੰ ਵੀ ਮੈਂ ਇਹੀ ਗੱਲ ਦੱਸਦਾ ਵੀ ਕੋਰਟ ਮੈਰਿਜ ਨਾ ਕੋਈ ਚੀਜ਼ ਹੀ ਨਹੀਂ ਹੈ।
ਓਕੇ।
ਲੋਕਾਂ ਦੇ ਵਿੱਚ, ਲੋਕਾਂ ਦੇ ਦਿਮਾਗ ਦੇ ਵਿੱਚ ਕੀ ਹੈ ਨਾ ਵੀ ਅਸੀਂ ਕੋਰਟ ਦੇ ਵਿੱਚ ਜਾਵਾਂਗੇ ਅਤੇ ਕੋਰਟ ਸਾਡਾ ਵਿਆਹ ਕਰਾ ਦੂਗੀ, ਵਿਚ is a ਮਿਥ.
ਜੀ ਜੀ।
ਇੱਦਾਂ ਨਹੀਂ ਹੁੰਦਾ ਅੰਟਿਲ ਅਨਲੈਸ ਤੁਸੀਂ ਸਪੈਸ਼ਲ ਮੈਰਿਜ ਐਕਟ ਥੱਲੇ ਨਹੀਂ ਜਾਂਦੇ।
ਓਕੇ। ਓਕੇ।
ਨਾਰਮਲੀ ਕੀ ਹੁੰਦਾ ਨਾ, ਕੋਰਟ ਕੋਰਟ ਮੈਰਿਜ ਅਦਰਵਾਈਜ਼ ਕੀ ਹੈ ਕਿ ਤੁਸੀਂ ਇੱਕ ਮੈਰਿਜ ਪਰਫੋਰਮ ਕਰਦੇ ਹੋ ਆਈਦਰ ਗੁਰਦੁਆਰਾ ਸਾਹਿਬ ਦੇ ਵਿੱਚ ਔਰ ਮੰਦਿਰ ਦੇ ਵਿੱਚ ਜਾ ਕੇ, ਪਾਠੀ ਸਾਹਿਬ ਜਾਂ ਜਿਹੜੇ ਵੀ ਉੱਥੇ ਮੈਰਿਜ ਕਰਾਉਣ ਵਾਲੇ ਨੇ, ਉਹ ਤੁਹਾਨੂੰ ਇੱਕ ਸਰਟੀਫਿਕੇਟ ਦਿੰਦੇ ਨੇ ਵੀ ਹਾਂ ਤੁਸੀਂ ਅੱਜ ਤੋਂ ਆਪਸ ਦੇ ਵਿੱਚ ਸ਼ਾਦੀਸ਼ੁਦਾ ਹੋ।
ਜੀ ਜੀ। ਓਕੇ। ਓਕੇ।
ਉਹ ਵੀ ਉਹੀ ਬੰਦਾ ਦੇ ਸਕਦਾ, ਮੈਰਿਜ ਸਰਟੀਫਿਕੇਟ ਵੀ ਉਹੀ ਬੰਦਾ ਦੇ ਸਕਦਾ ਜਿਹੜਾ ਕਿ ਰਜਿਸਟਰਡ ਹੈ।
ਰਜਿਸਟਰਡ ਗੁਰਦੁਆਰਾ ਸਾਹਿਬ ਜਾਂ ਮੰਦਰ ਹੈ ਨਾ, ਕੁਛ ਵੀ ਹੈ ਨਾ, ਧਾਰਮਿਕ ਸਥਾਨ ਕੋਈ ਵੀ ਹੋ ਸਕਦਾ।
ਗੁਰਦੁਆਰਾ ਸਾਹਿਬ, ਯੈਸ ਯੈਸ। ਕੋਈ ਜੇ ਹਾਂ ਜੇ ਕੋਈ ਗੁਰਦੁਆਰਾ ਸਾਹਿਬ ਜੇ ਰਜਿਸਟਰਡ ਨਹੀਂ ਹੈਗਾ ਤਾਂ ਉਹ ਮੈਰਿਜ ਨਹੀਂ ਕਰਾ ਸਕਦਾ, ਉਹਦੇ ਕੋਲ ਅਧਿਕਾਰ ਨਹੀਂ ਹੈਗਾ।
ਠੀਕ ਹੈ ਜੀ।
ਉਹ ਜਦੋਂ ਤੁਹਾਨੂੰ ਸਰਟੀਫਿਕੇਟ ਦੇ ਦਿੰਦਾ, ਤੁਸੀਂ ਉਦੋਂ ਤੁਹਾਡੀ ਮੈਰਿਜ ਹੋ ਗਈ।
ਹੂੰ ਹੂੰ
ਆਪਾਂ ਨਾਰਮਲੀ ਕੋਰਟ ਦੇ ਵਿੱਚ ਤਾਂ ਜਾਂਦੇ ਹਾਂ ਜੇ ਆਪਾਂ ਨੂੰ ਕਿਸੇ ਤੋਂ ਖਤਰਾ ਹੁੰਦਾ ਜਾਂ ਆਪਾਂ ਨੂੰ ਡਰ ਹੁੰਦਾ ਵੀ ਜੀ ਵੀ ਸਾਨੂੰ ਇਹ ਲੋਕ ਤੰਗ ਕਰਨਗੇ ਜਾਂ ਇਹ ਮੇਰੇ 'ਤੇ ਝੂਠੀ ਐਫ ਆਈ ਆਰ ਦੇ ਸਕਦੇ ਨੇ, ਜਾਂ ਲੜਕੀ ਵਾਲੇ ਪਾਸੋਂ ਜਾਂ ਲੜਕੇ ਵਾਲੇ ਪਾਸੋਂ ਵੀ ਇਹ ਬੰਦੇ ਜਾਂ ਇਹ ਸਾਡੇ ਰਿਸ਼ਤੇਦਾਰ ਸਾਡੇ ਨਾਲ ਸਹਿਮਤ ਨਹੀਂ ਹੈਗੇ, ਤਾਂ ਅਸੀਂ ਕੋਰਟ ਦਾ ਦਰਵਾਜ਼ਾ ਖਟਖਟਾਉਂਦੇ ਹਾਂ ਵੀ ਜੀ ਸਾਨੂੰ ਇਹਨਾਂ ਤੋਂ ਡਰ ਹੈ ਅਤੇ ਇਹਨਾਂ ਨੂੰ ਡਾਇਰੈਕਸ਼ਨ ਦਿੱਤੀ ਜਾਵੇ ਵੀ ਅਸੀਂ ਆਲਰੇਡੀ ਸ਼ਾਦੀ ਕਰਾ ਚੁੱਕੇ ਹਾਂ, ਵੀ ਹੁਣ ਸਾਡੀ ਸ਼ਾਦੀਸ਼ੁਦਾ ਜ਼ਿੰਦਗੀ ਦੇ ਵਿੱਚ ਸਾਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ।
ਬਿਲਕੁਲ ਜੀ। ਮਤਲਬ ਵਿਆਹ ਸਾਡਾ ਉਹੀ ਧਾਰਮਿਕ ਜ ਸਥਾਨ 'ਤੇ ਹੀ ਹੋਣਾ, ਉਸੇ ਰੀਤੀ ਰਿਵਾਜ ਨਾਲ ਹੀ ਹੋਣਾ, ਸਰਟੀਫਿਕੇਟ ਉੱਥੋਂ ਹੀ ਮਿਲਣਾ।
ਬਿਲਕੁਲ ਬਿਲਕੁਲ ਬਿਲਕੁਲ
ਅਸੀਂ ਸਿਰਫ ਪ੍ਰੋਟੈਕਸ਼ਨ ਲੈਣ ਲਈ ਹਾਈ ਕੋਰਟ ਜਾਂ ਸੁਪਰੀਮ ਕੋਰਟ ਜਾ ਸਕਦੇ ਹਾਂ।
ਪ੍ਰੋਟੈਕਸ਼ਨ ਲੈਣੀ, ਬਿਲਕੁਲ ਬਿਲਕੁਲ।
ਠੀਕ ਹੈ ਸਰ।
ਅੰਟਿਲ ਅਨਲੈਸ ਤੁਸੀਂ ਸਪੈਸ਼ਲ ਮੈਰਿਜ ਐਕਟ ਵਿੱਚ ਨਹੀਂ ਜਾਂਦੇ। ਸਪੈਸ਼ਲ ਮੈਰਿਜ ਐਕਟ ਦੇ ਵਿੱਚ ਕੇਸਿਸ ਦੇ ਵਿੱਚ ਕੀ ਹੁੰਦਾ ਵੀ ਤੁਸੀਂ ਡਿਫਰੈਂਟ ਰਿਲੀਜਨ ਦੇ ਹੋ, ਡਿਫਰੈਂਟ ਤੁਹਾਡੇ ਸੁਸਾਇਟੀਜ਼ ਨੇ, ਜੇ ਤੁਸੀਂ ਸਪੈਸ਼ਲ ਮੈਰਿਜ ਐਕਟ ਥੱਲੇ ਫਾਈਲ ਕਰਦੇ ਹੋ, that's a different condition,
ਓਕੇ। ਹੂੰ ਹੂੰ okay, ਅਤੇ ਉਹਦੇ ਵਿੱਚ ਉਹ ਚੀਜ਼ ਪੋਸੀਬਲ ਹੈ ਸਿਰਫ।
ਉਹਦੇ ਵਿੱਚ ਹੀ ਪੋਸੀਬਲ।
ਸਰ, ਇੱਕ ਮਤਲਬ ਮੈਂ ਇਹ ਨਹੀਂ ਕਹੂੰਗਾ ਪੰਜਾਬ 'ਚ, ਇਹ ਤਾਂ ਪੂਰੇ ਇੰਡੀਆ 'ਚ ਹੀ ਹੈ ਕਿ ਆਪਾਂ ਘਰੋਂ ਬਾਹਰ ਨਿਕਲਦੇ ਹਾਂ ਤਾਂ ਸਾਨੂੰ ਬੈਗਰਸ ਬਹੁਤ ਮਿਲਦੇ ਆ। ਕਈ ਵਾਰੀ ਆਮ ਜਨਤਾ ਪਰੇਸ਼ਾਨ ਵੀ ਹੋ ਜਾਂਦੀ ਹੈ, ਹੈ ਨਾ। ਉਹ ਨਿੱਕੇ ਨਿੱਕੇ ਬੱਚੇ ਜਿਹੜੇ ਹਜੇ ਬਾਲਿਗ ਵੀ ਨਹੀਂ ਹੈਗੇ, ਹੈ ਨਾ, ਅਤੇ ਲੇਡੀਜ਼, ਹੋਰ ਕੁ ਕਈ ਕੈਟੇਗਰੀਜ਼ ਨੇ, ਹੈ ਨਾ। ਅਤੇ ਕੀ ਬੈਗਿੰਗ ਲੀਗਲ ਹੈ ਕਿ ਇਹਨਾਂ ਦੇ ਅਗੇਂਸਟ ਕੋਈ ਰੂਲ ਹੈਗਾ?
ਬੈਗਿੰਗ ਐਕਚੁਅਲੀ ਨਾ ਇੱਕ ਸਟੇਟ ਪਾਲਿਸੀ ਹੈ।
ਓਕੇ।
ਹਰ ਇੱਕ ਸਟੇਟ ਦੀ ਆਪਣੀ ਆਪਣੀਆਂ ਐਕਟਸ ਨੇ, ਜਿਵੇਂ ਪੰਜਾਬ ਬੈਗਿੰਗ ਐਕਟ ਡਿਫਰੈਂਟ ਹੈ, ਹਰਿਆਣਾ ਬੈਗਿੰਗ ਐਕਟ ਡਿਫਰੈਂਟ ਹੈ, ਅਤੇ ਚੰਡੀਗੜ੍ਹ ਦੇ ਵਿੱਚ ਹਰਿਆਣਾ ਬੈਗਿੰਗ ਐਕਟ ਹੀ ਲੱਗਦਾ।
ਓਕੇ। ਓਕੇ, ਅਤੇ ਪੰਜਾਬ ਦੇ ਵਿੱਚ ਜੇ ਆਪਾਂ ਗੱਲ ਕਰੀਏ, ਇਸ ਟਾਈਮ ਆਪਾਂ ਪੰਜਾਬ 'ਚ ਬੈਠੇ ਹਾਂ, ਹੈ ਨਾ, ਅਤੇ ਪੰਜਾਬ ਦਾ ਬੈਗਿੰਗ ਐਕਟ ਕੀ ਕਹਿੰਦਾ ਸਰ?
ਪੰਜਾਬ ਦਾ ਬੈਗਿੰਗ ਐਕਟ ਇਹ ਕਹਿੰਦਾ ਵੀ ਜੇ ਕੋਈ ਮੰਗਦਾ ਜਾਂ ਕੋਈ ਤੁਹਾਨੂੰ ਫੋਰਸ ਕਰਦਾ ਮੰਗਣ ਵਾਸਤੇ ਤਾਂ ਤੁਹਾਨੂੰ ਦਸ ਸਾਲ ਦੀ ਸਜ਼ਾ ਕੀਤੀ ਜਾ ਸਕਦੀ ਹੈ।
ਹੂੰ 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 ਓਕੇ।
ਜੇ ਕੋਈ ਤੁਹਾਡਾ ਤੁਹਾਡੇ ਤੋਂ ਆ ਕੇ ਕੋਈ ਤੁਹਾਨੂੰ ਕਹਿੰਦਾ ਵੀ ਮੈਨੂੰ ਇੰਨੇ ਪੈਸੇ ਦਿਓ ਜਾਂ ਮੈਨੂੰ ਮੇਰੇ ਤੋਂ ਆਹ ਖਰੀਦ ਲਵੋ, ਅਤੇ ਤੁਹਾਨੂੰ ਸੜਕਾਂ 'ਤੇ ਰੋਕ ਰੋਕ ਕੇ ਨੌਕ ਕਰ ਕਰਕੇ ਤੁਹਾਡੀ ਗੱਡੀ 'ਚੋਂ ਕਹਿੰਦੇ ਨੇ ਵੀ ਜੀ ਮੈਨੂੰ ਪੈਸੇ ਦੇ ਦਿਓ, ਆਹ ਲੈ ਲਓ ਸਾਡੇ ਤੋਂ, that that means a begging, ਮੰਗਤੇ ਹੀ।
ਹੂੰ ਹੂੰ
ਜੇ ਕੋਈ ਮੰਗ ਮੰਗਦਾ ਮੰਗ ਜਾਂ ਮਤਲਬ ਬੈਗਿੰਗ ਨੂੰ ਪ੍ਰਮੋਟ ਕਰਦਾ ਤਾਂ ਪੰਜਾਬ ਦੇ ਵਿੱਚ ਉਹਨੂੰ ਦਸ ਸਾਲ ਤੱਕ ਦੀ ਸਜ਼ਾ ਦਿੱਤੀ ਜਾ ਸਕਦੀ।
ਅਤੇ ਹੂੰ ਹੂੰ ਅਤੇ ਇਹ ਸਾਡੇ ਇਤਿਹਾਸ 'ਚ ਹੁਣ ਤੱਕ ਨਹੀਂ ਕਿਸੇ ਨੂੰ ਹੋਈ ਹੈ ਸਜ਼ਾ ਜਾਂ ਫਿਰ ਬਸ ਉਵੇਂ ਹੀ ਹੈ?
This is this is a stamp papers, ਜਾਂ ਤੁਸੀਂ ਇਹ ਕਹਿ ਲਓ ਵੀ ਇੱਕ ਕਿਤਾਬਾਂ ਦੇ ਵਿੱਚ ਰਹਿ ਗਏ ਨੇ।
ਹੂੰ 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 ਹੂੰ
ਵੈਸੇ ਤਾਂ ਪੰਜਾਹ ਸਾਲ ਪੁਰਾਣਾ ਕਾਨੂੰਨ ਹੈ ਇਹ, ਬਟ ਜਿੰਨੇ ਵੀ ਮੈਂ ਦੇਖਦਾ ਵੀ ਜਾਂ ਹਾਲੇ ਤੱਕ ਅਸੀਂ ਦੇਖੇ ਨੇ, ਉਹ ਇੱਦਾਂ ਹੀ ਨੇ ਜਿਹੜੇ ਨੋਰਮਲ ਮੰਗਣ ਵਾਲੇ ਲੋਕ ਨੇ ਨਾ, ਉਹਨਾਂ 'ਤੇ ਕੋਈ ਇੱਕ ਅੱਧਾ ਪਰਚਾ ਹੁੰਦਾ, ਪਰ ਜਿਹੜੇ ਐਕਚੁਅਲੀ ਇਸ ਨੂੰ ਸੋਲੀਸਿਟ ਕਰਦੇ ਨੇ, ਇਸ ਨੂੰ ਤੁਸੀਂ ਇਹ ਲਾ ਲਓ ਵੀ ਵੱਡੇ ਵੱਡੇ ਗਿਰੋਹ ਨੇ, ਉਹਨਾਂ 'ਤੇ ਅੱਜ ਤੱਕ ਕੋਈ ਪਰਚਾ ਨਹੀਂ ਮੈਂ ਦੇਖਿਆ, ਅੱਜ ਤੱਕ ਜੜ੍ਹਾਂ ਤੱਕ ਨਹੀਂ ਪਹੁੰਚੇ।
ਹੂੰ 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 ਜੜ੍ਹਾਂ ਤੱਕ ਨਹੀਂ ਪਹੁੰਚੇ ਆਪਾਂ। ਓਕੇ।
ਜਦ ਕਿ ਚਾਹੀਦਾ ਇਹਨਾਂ ਨੂੰ ਇਹੀ ਹੈ, ਸਰਕਾਰ ਨੂੰ ਚਾਹੀਦਾ ਇਹੀ ਹੈ ਵੀ ਇਹ ਜੜ੍ਹਾਂ ਤੱਕ ਪਹੁੰਚਿਆ ਜਾਵੇ।
ਹੂੰ ਹੂੰ
ਬਟ ਇਹਦੇ ਵਿੱਚ ਇੱਕ ਵੱਡਾ ਬੈਰੀਅਰ, ਇੱਕ ਵੱਡੀ ਪ੍ਰੋਬਲਮ ਇਹ ਹੈ ਵੀ ਜੀ ਇਹ ਜਿੰਨੇ ਲਾਜ਼ ਨੇ ਨਾ, ਇਹ ਸਟੇਟ ਪਾਲਿਸੀ ਦੇ ਹਿਸਾਬ ਨਾਲ ਨੇ। ਪੰਜਾਬ ਦਾ ਅਲੱਗ ਹੈ, ਹਰਿਆਣੇ ਦਾ ਅਲੱਗ ਹੈ, ਉੱਧਰਲਾ ਅਲੱਗ ਹੈ।
ਹੂੰ ਹੂੰ
ਹੁਣ ਇਹ ਲੋਕ ਕਰਦੇ ਕੀ ਨੇ ਨਾ, ਇਹ ਲੋਕ ਦੂਜੀਆਂ ਸਟੇਟਾਂ 'ਚੋਂ ਆਉਂਦੇ ਨੇ ਅਤੇ ਇੱਥੇ ਆ ਕੇ ਮੰਗਦੇ ਨੇ।
ਹੂੰ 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 ਓਕੇ।
ਪਹਿਲਾਂ ਤਾਂ ਇਹਨਾਂ ਨੂੰ ਰਿਕਗਨਾਈਜ਼ ਕਰਨਾ ਬਹੁਤ ਵੱਡੀ ਪ੍ਰੋਬਲਮ ਹੈ ਵੀ ਕਿਹੜਾ ਬੰਦਾ ਕਿੱਥੋਂ ਆਇਆ।
ਹੂੰ ਹੂੰ
ਨਾ ਇਹਨਾਂ ਕੋਲੇ ਕੋਈ ਡਾਕੂਮੈਂਟ ਹੁੰਦਾ, ਨਾ ਕੋਈ ਆਧਾਰ ਕਾਰਡ ਹੁੰਦਾ, ਨਾ ਕੋਈ ਦਸ ਦਿਨ ਅੱਜ ਦਸ ਦਿਨ ਇੱਥੇ ਮੰਗ ਲਿਆ, ਦਸ ਦਿਨ ਫਿਰ ਹਰਿਆਣੇ ਚਲੇ ਗਏ, ਦਸ ਦਿਨ ਦਿੱਲੀ ਚਲੇ ਗਏ। ਅਤੇ ਇਹਨਾਂ ਨੂੰ ਰਿਕਗਨਾਈਜ਼ ਕਰਨਾ ਜਾਂ ਤੁਸੀਂ ਕਹਿ ਲਓ ਵੀ ਇਨ ਇਨ ਲਾਈਨ ਕਰਨਾ ਬੜਾ ਮੁਸ਼ਕਿਲ ਹੈ।
I think ਇੱਕ ਰੈਗੂਲਰ ਜੋਬ ਕਰਨ ਵਾਲਾ ਜੇ ਆਪਾਂ ਬੱਚਾ ਕਹੀਏ ਕਿ ਜਿਹੜਾ ਗ੍ਰੈਜੂਏਸ਼ਨ ਕਰਕੇ ਅੱਜ ਕੱਲ੍ਹ ਸਾਡੇ ਦੇਸ਼ ਦੇ ਵਿੱਚ ਨੌਕਰੀ ਲੱਭਣ ਜਾਂਦਾ ਹੈ ਨਾ, ਉਹ ਵੀਹ ਪੱਚੀ ਹਜ਼ਾਰ, ਤੀਹ ਹਜ਼ਾਰ ਸੈਲਰੀ ਲੈਂਦਾ, ਮੈਨੂੰ ਲੱਗਦਾ ਉਹਨਾਂ ਤੋਂ ਵੱਧ ਕਮਾ ਰਹੇ।
ਹਾਂਜੀ, ਬਿਲਕੁਲ ਬਿਲਕੁਲ। ਹੁਣ ਰੀਸੈਂਟ ਪਿੱਛੇ ਜੇ ਇੱਕ ਰਿਪੋਰਟ ਆਈ ਸੀ ਵੀ ਲੋਕ ਸਪੈਸ਼ਲ ਮੁੰਬਈ ਤੋਂ ਟ੍ਰੇਨ ਲੈ ਕੇ ਇੰਦੌਰ ਭੀਖ ਮੰਗਣ ਜਾਂਦੇ ਨੇ, ਅਤੇ ਕੁਛ ਰਿਪੋਰਟ ਤਾਂ ਇਸ ਤਰ੍ਹਾਂ ਦੀਆਂ ਸੀਗੀਆਂ ਵੀ ਕਈ ਕਈਆਂ ਦੀ ਤਾਂ ਮੰਥਲੀ ਸੱਠ ਹਜ਼ਾਰ ਹੈ, ਕੋਈ ਸੱਤਰ ਹਜ਼ਾਰ ਕਮਾ ਰਿਹਾ, ਕੋਈ ਲੱਖ ਤੋਂ ਉੱਪਰ ਕਮਾ ਰਿਹਾ, ਵੀ this is the level.
ਹੂੰ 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 ਜੀ। <laughs>
ਅਤੇ ਹੁਣ ਤੱਕ ਸਰਕਾਰਾਂ ਇਸ ਨੂੰ ਲੈ ਕੇ ਕੋਈ ਕਦਮ ਨਹੀਂ ਚੁੱਕ ਰਹੀਆਂ।
ਤੇ ਇੱਕ ਗ੍ਰੈਜੂਏਟ ਬੰਦੇ ਨੂੰ ਜੇ ਆਪਾਂ ਨੋਰਮਲ ਗ੍ਰੈਜੂਏਸ਼ਨ ਕਹੀਏ, ਉਹਦੇ ਲਈ ਸੱਤਰ ਹਜ਼ਾਰ ਤੱਕ ਪਹੁੰਚਣਾ ਬਹੁਤ ਵੱਡਾ ਟਾਸਕ ਹੋ ਗਿਆ ਅੱਜ ਕੱਲ੍ਹ।
ਬਿਲਕੁਲ, ਤਾਂ ਵੱਡਾ ਟਾਸਕ ਹੋ ਗਿਆ।
ਤੇ ਮੈਂ ਤੁਸੀਂ ਸਰ ਹੁਣੇ ਮੈਨੂੰ ਲੇਟੈਸਟ ਇੱਕ ਪੀ I L we file ਕੀਤੀ ਹੈ ਇਹਦੇ 'ਤੇ, ਕਿ ਤੁਸੀਂ I think beggars ਦੇ ਹੱਕ 'ਚ ਕੀਤੀ ਹੈ।
ਬਿਲਕੁਲ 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 ਮੈਂ ਬੈਗਰਸ ਦੇ ਹੱਕ ਦੇ ਵਿੱਚ ਪੀ I L file ਕੀਤੀ ਹੈ।
ਹੂੰ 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 ਹੂੰ
ਉਹ ਪੀ I L ਇਸ ਕਰਕੇ ਫਾਈਲ ਕਰੀ ਹੈ ਵੀ ਜਿਹੜੇ ਤਾਂ ਜਿਨ੍ਹਾਂ ਨੂੰ ਧੱਕੇ ਨਾਲ ਕਿਡਨੈਪ ਕਰਕੇ ਲਗਾ ਲਓ ਜਾਂ ਕਿਸੇ ਹੋਰ ਤਰੀਕੇ ਨਾਲ ਲਗਾ ਲਓ, ਜਿਨ੍ਹਾਂ ਨੂੰ ਭੀਖ ਮੰਗਵਾਈ ਜਾਂਦੀ ਹੈ, ਉਹਨਾਂ 'ਤੇ ਤਾਂ ਪਰਚਾ ਹੋ ਜਾਂਦਾ।
ਹੂੰ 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 ਓਕੇ।
ਜੇ ਕੋਈ ਬੰਦਾ ਮੰਨ ਲਓ ਤੁਹਾਨੂੰ ਤੁਹਾਤੋਂ ਗਾਣਾ ਗਾ ਕੇ ਪੈਸੇ ਮੰਗ ਰਿਹਾ ਜਾਂ ਤੁਹਾਤੋਂ ਮੰਨ ਲਓ ਡਾਂਸ ਕਰਕੇ, ਨੱਚ ਕੇ, ਗਾ ਕੇ ਜਾਂ ਕੋਈ ਐਕਸ਼ਨ ਕਰਕੇ ਤੁਹਾਡੇ ਤੋਂ ਪੈਸੇ ਮੰਗ ਰਿਹਾ।
ਹੂੰ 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 ਜੋ ਕਿਸੇ ਵੀ ਤਰ੍ਹਾਂ ਦਾ ਕੋਈ ਐਂਟਰਟੇਨਮੈਂਟ ਕਰ ਰਿਹਾ ਸਾਡੇ ਵਾਸਤੇ।
ਹਾਂ, ਜੇ ਜੇ ਆਪਾਂ ਨੋਰਮਲ ਦੇਖੀਏ ਤਾਂ ਨੱਚਣਾ, ਗਾਣਾ ਜਾਂ ਬੋਲਣਾ ਤਾਂ ਕੋਈ ਕ੍ਰਾਈਮ ਨਹੀਂ ਨਾ।
ਹੂੰ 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 ਹੂੰ
ਜੇ ਆਪਾਂ ਪੈਸੇ ਦੇਣਾ ਤਾਂ ਆਪਾਂ ਆਪਣੀ ਮਰਜ਼ੀ ਨਾਲ ਦੇ ਰਹੇ ਹਾਂ ਨਾ, ਉਹ ਤੁਹਾਡੇ ਤੋਂ ਖੋਹ ਤਾਂ ਨਹੀਂ ਰਿਹਾ।
ਬਿਲਕੁਲ। ਉਹ ਸਾਡੀ ਜੇਬ ਚੋਂ ਨਹੀਂ ਕੱਢ ਰਹੇ।
ਅਤੇ ਸਾਡਾ ਕਹਿਣਾ ਇਹੀ ਹੈ ਵੀ ਜੇ ਕੋਈ ਬੰਦਾ ਮੰਗ ਕੇ, ਬੋਲ ਕੇ, ਨੱਚ ਕੇ, ਗਾ ਕੇ ਜੇ ਦੋ ਪੈਸੇ ਕਮਾ ਕੇ ਆਪਣਾ ਢਿੱਡ ਭਰ ਰਿਹਾ, ਆਪਣੇ ਬੱਚਿਆਂ ਦਾ ਢਿੱਡ ਭਰ ਰਿਹਾ, ਤਾਂ ਉਹਦੇ ਵਿੱਚ ਕੀ ਕ੍ਰਾਈਮ ਹੈ?
ਬਿਲਕੁਲ ਜੀ। ਬਿਲਕੁਲ ਜੀ। ਅਤੇ ਉਹਨਾਂ ਲਈ ਗਲਤ ਹੈ ਜਿਹੜੇ ਕੁਛ ਨਹੀਂ ਕਰ ਰਹੇ, ਬਟ ਆਮ ਜਨਤਾ ਨੂੰ ਪਰੇਸ਼ਾਨ ਪਰੇਸ਼ਾਨ ਕਰ ਹੂੰ ਕਿਉਂ
ਬਿਲਕੁਲ ਆਮ ਆਮ ਜਨਤਾ ਨੂੰ ਪਰੇਸ਼ਾਨ ਕਰ ਰਹੇ ਹਨ। ਤੁਸੀਂ ਦੇਖੋ ਵੀ ਅੱਜ ਤੱਕ ਮੈਂ ਤਾਂ ਨਹੀਂ ਦੇਖਿਆ ਆਪਣੀ ਲਾਈਫ ਦੇ ਵਿੱਚ ਕੋਈ ਇਹੋ ਜਿਹਾ ਗਿਰੋਹ ਪੁਲਿਸ ਨੇ ਫੜਿਆ ਹੋਵੇ ਜਾਂ ਕੋਈ ਡਿਫਰੈਂਟ ਏਜੰਸੀਜ਼ ਨੇ, ਵੱਡੀਆਂ ਵੱਡੀਆਂ ਏਜੰਸੀਜ਼ ਨੇ, ਹੁਣ ਤਾਂ ਈ ਡੀ ਵੀ ਆ ਗਈ, ਹੋਰ ਵੀ ਬਹੁਤ ਏਜੰਸੀਜ਼ ਆ ਗਈਆਂ। ਅੱਜ ਤੱਕ ਤਾਂ ਮੈਂ ਦੇਖਿਆ ਵੀ ਇਹਨਾਂ ਨੇ ਕੋਈ ਖੁਲਾਸਾ ਇਹੋ ਜਿਹਾ ਕੀਤਾ ਹੋਵੇ ਵੀ ਜੇ ਅਸੀਂ ਵੱਡਾ ਗਿਰੋਹ ਫੜ ਲਿਆ ਜਿਹੜਾ ਕਿ ਭੀਖ ਮੰਗਵਾਉਂਦਾ ਬੱਚਿਆਂ ਤੋਂ ਜਾਂ ਉਹਨਾਂ ਦੇ ਪਰਚਾ ਦਿੱਤਾ ਹੋਵੇ ਜਾਂ ਇਹਨਾਂ ਵੱਲ ਕਦੇ ਧਿਆਨ ਵੀ ਗਿਆ ਹੋਵੇ।
ਹੂੰ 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 ਹੂੰ
ਇਸ ਕਰਕੇ ਕਿ ਜਸਟ because ਕਿ ਕੋਈ ਜਿਹਨੂੰ ਆਲਰੇਡੀ ਕੋਈ ਬੱਚਾ ਹੈ, ਉਹਨੂੰ ਤੁਸੀਂ ਫੜ ਲਿਆ, ਉਹ ਗਿਰੋਹ ਨੇ ਫੜ ਕੇ ਉਹ ਭੀਖ ਮੰਗਵਾ ਰਿਹਾ ਤੇ ਉਹਦੇ 'ਤੇ ਪਰਚਾ ਹੋ ਰਿਹਾ, ਇਸ ਕਰਕੇ ਅਸੀਂ ਇਹ ਪੀ I L file ਕੀਤੀ ਹੈ।
ਹੂੰ ਹੂੰ ਹੂੰ
ਹਾਲੇ ਤੱਕ ਉਹਦਾ ਹਾਲਾਂਕਿ ਕੋਈ ਡਿਸੀਜਨ ਨਹੀਂ ਆਇਆ, ਉਹ ਪੈਂਡਿੰਗ ਹੈ ਹਾਈ ਕੋਰਟ ਦੇ ਵਿੱਚ, ਬਟ ਹੋਪਫੁਲੀ let's see ਕਿ ਕਿਆ ਉਹਦੇ ਵਿੱਚ ਓਪੀਨੀਅਨ ਹੁੰਦਾ ਹਾਈ ਕੋਰਟ ਦਾ।
ਹੂੰ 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 ਓਕੇ ਜੀ। ਅਤੇ ਮੈਂ ਸਰ ਇੱਕ ਦੋ ਵਾਰੀ ਦੇਖਿਆ, ਜਿਵੇਂ ਆਪਾਂ ਨੋਰਮਲ ਮਾਰਕੀਟ ਵਿੱਚ ਹੁੰਦੇ ਹਾਂ, ਮਾਰਕੀਟ 'ਚ ਕਈ ਤਰ੍ਹਾਂ ਦੀਆਂ ਦੁਕਾਨਾਂ ਹੁੰਦੀਆਂ, ਉਹਦੇ 'ਚ ਅਠਾਰਾਂ ਸਾਲ ਤੋਂ ਛੋਟੇ ਬੱਚੇ ਕੰਮ ਕਰ ਰਹੇ ਹੁੰਦੇ ਦੁਕਾਨਾਂ 'ਤੇ, ਅਤੇ ਉਹਦਾ ਚਲਾਨ ਹੁੰਦਾ ਦੁਕਾਨਦਾਰਾਂ ਦਾ ਕਿ ਉਸ ਚੀਜ਼ ਦਾ ਫਾਈਨ ਆ ਉਹਨਾਂ ਨੂੰ ਬਹੁਤ ਤਗੜਾ, ਕਿ ਅਠਾਰਾਂ ਸਾਲ ਤੋਂ ਛੋਟਾ ਬੱਚਾ ਜੇ ਆਪਣੀ ਮਰਜ਼ੀ ਨਾਲ ਕੰਮ ਕਰ ਰਿਹਾ ਤਾਂ ਉਹ ਕੰਮ ਨਹੀਂ ਕਰ ਸਕਦਾ।
ਬਿਲਕੁਲ ਬਿਲਕੁਲ। ਐਕਚੁਅਲੀ ਤਾਂ ਦੇਖੋ, ਇਹ ਸਿਰਫ ਨਾ ਇਸ ਕਰਕੇ ਕਾਨੂੰਨ ਬਣਾਇਆ ਗਿਆ ਸੀ ਵੀ ਲੋਕਾਂ ਬੱਚਿਆਂ ਦੀ, ਛੋਟੇ ਬੱਚਿਆਂ ਦੀ ਕਿਡਨੈਪਿੰਗ ਜਾਂ ਉਹਨਾਂ ਦੀ ਐਬਡਕਸ਼ਨ ਨੂੰ ਘਟਾਇਆ ਜਾ ਸਕੇ, ਤਾਂ ਕਿ ਜੇ ਬੱਚਿਆਂ ਨੂੰ ਕੰਮ ਕਰਨ ਤੋਂ ਪਹਿਲਾਂ ਰੋਕਿਆ ਜਾਏਗਾ ਨਾ, ਤਾਂ ਹੀ ਇਹਨਾਂ ਦਾ ਕਿਡਨੈਪਿੰਗ ਘਟੇਗੀ।
ਹੂੰ ਹੂੰ ਓਕੇ। ਹੂੰ ਹੂੰ ਓਕੇ।
ਐਕਚੁਅਲ ਦੇ ਵਿੱਚ ਜਿਹੜਾ ਮੇਨ ਮੋਟਿਵ ਤਾਂ ਇਹੀ ਸੀ, ਬਟ ਹੁਣ ਜਦ ਕਿ ਬੱਚੇ ਛੋਟੇ ਨੇ ਜਾਂ ਉਹ ਕਮਾ ਕੇ ਖਾ ਰਿਹਾ ਹੈ, ਤਾਂ ਅਦਰਵਾਈਜ਼ ਜੇ ਆਪਾਂ ਐਥੀਕਲੀ ਜਾਂ ਮੋਰਲੀ ਸੋਚੀਏ, ਜੇ ਮੰਨ ਲਓ ਕੋਈ ਹੁਣ ਸੋਲਾਂ ਸਾਲ ਦਾ ਬੱਚਾ ਹੈ, ਉਹ ਕਾਈਂਡ ਆਫ ਇੱਕ ਮੇਜਰ ਹੀ ਹੈ, ਬਟ ਉਹ ਸੋਲਾਂ ਸਾਲ ਦਾ ਬੱਚਾ ਜੇ ਕਮਾ ਕੇ ਖਾ ਰਿਹਾ, ਐਥੀਕਲੀ ਮੋਰਲੀ ਤਾਂ ਆਪਾਂ ਨੂੰ ਗਲਤ ਨਹੀਂ ਲੱਗਦਾ।
ਹੂੰ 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 ਹੂੰ
ਪਰ ਜੇ ਆਪਾਂ ਇਸ ਨੂੰ ਜਾਂ ਸਰਕਾਰ ਇਸ ਨੂੰ ਅਲਾਓ ਕਰ ਦਿੰਦੀ ਹੈ, ਤਾਂ ਉਹਦੇ ਨਾਲ ਹੋਏਗਾ ਕੀ ਨਾ, ਉਹਦੇ ਨਾਲ ਲੋਕਾਂ ਨੇ ਇਹ ਗਿਰੋਹ ਹੀ ਬਣਾ ਲੈਣਾ, ਲੋਕਾਂ ਨੇ ਇਹ ਕੰਮ ਹੀ ਫੜ ਲੈਣਾ ਵੀ ਦੂਜੀ ਸਟੇਟਾਂ ਤੋਂ ਬੱਚੇ ਚੋਰੀ ਕਰੋ ਜਾਂ ਉਹਨਾਂ ਨੂੰ ਬੌਂਡਡ ਲੇਬਰ ਬਣਾਓ, ਉਹਨਾਂ ਤੋਂ ਕੰਮ ਕਰਾਓ।
ਬਿਲਕੁਲ। ਬਟ ਜੇ ਕੋਈ ਬੱਚਾ ਇੰਨਾ ਮਤਲਬ ਕੈਪੇਬਲ ਨਹੀਂ ਹੈਗੇ ਉਹਦੇ ਪੇਰੈਂਟਸ, ਜਾਂ ਫਿਰ ਉਹ ਬੱਚਾ ਆਪ ਇੰਨਾ ਕੈਪੇਬਲ ਨਹੀਂ ਹੈਗਾ ਹੈ ਨਾ ਕਿ ਉਹਨੂੰ ਲੋੜ ਹੈ ਕੰਮ ਦੀ, ਉਹ ਕਮਾਉਣਾ ਚਾਹੁੰਦਾ ਹੈ ਨਾ, ਅਤੇ ਉਹ ਕਮਾ ਨਹੀਂ ਸਕਦਾ, ਚਲੋ ਗੌਰਮੈਂਟ ਨੇ ਰੂਲ ਬਣਾ ਤਾ, ਅਤੇ ਉਸ ਤੋਂ ਇਲਾਵਾ ਫਿਰ ਗੌਰਮੈਂਟ ਉਹਦੀ ਕੋਈ ਹੈਲਪ ਕਰਦੀ ਹੈ?
ਦੇਖੋ, ਵੈਸੇ ਤਾਂ ਫੰਡਾਮੈਂਟਲ ਰਾਈਟ ਹੈ ਆਪਣਾ ਐਜੂਕੇਸ਼ਨ ਲੈਣਾ, ਜਿਹੜਾ ਰਾਈਟ ਟੂ ਐਜੂਕੇਸ਼ਨ ਹੈ ਇੱਕ ਫੰਡਾਮੈਂਟਲ ਰਾਈਟ ਹੈ ਸੰਵਿਧਾਨ ਦੇ ਮੁਤਾਬਿਕ, ਅਤੇ ਹਰੇਕ ਸਰਕਾਰ ਦਾ, ਹਰੇਕ ਸਟੇਟ ਦਾ ਇਹ ਡਿਊਟੀ ਹੈ, ਇਹ ਫਰਜ਼ ਹੈ ਵੀ ਤੁਸੀਂ ਹਰੇਕ ਬੱਚੇ ਨੂੰ ਪੜ੍ਹਾਓ ਤਾਂ ਕਿ ਉਹ ਇੰਨਾ ਕੁ ਪੜ੍ਹ ਕੇ ਕੈਪੇਬਲ ਹੋ ਸਕੇ ਕਿ ਉਹ ਆਪਣੀ ਰੋਜੀ ਰੋਟੀ ਕਮਾ ਸਕੇ।
ਓਕੇ। ਓਕੇ। ਜੀ। ਬਿਲਕੁਲ ਸਰ।
ਹੋਰ ਵੀ ਬਹੁਤ ਇਹਦੇ ਆਲਟਰਨੇਟਿਵਸ ਨੇ, ਬਟ ਜੇ ਸਿਰਫ ਇਸ ਗੱਲ ਤੋਂ ਅਲਾਓ ਕਰ ਦਿੱਤਾ ਜਾਵੇ, ਹਾਲਾਂਕਿ ਬੱਚੇ ਹੁਣ ਵੀ ਆਪਾਂ ਦੇਖਦੇ ਹਾਂ ਕੰਮ ਕਰਦੇ ਨੇ, ਤਾਂ ਉਹ ਇੱਕ ਇਮੋਸ਼ਨਲ ਗਰਾਊਂਡ 'ਤੇ ਲਾ ਲਓ ਜਾਂ ਤੁਸੀਂ ਉੱਦਾਂ ਲਾ ਲਓ ਵੀ ਇਸ ਦੀ ਐਗਜ਼ੀਕਿਊਸ਼ਨ ਜਾਂ ਇਹਨੂੰ ਚੈੱਕ ਰੱਖਣਾ ਬੜਾ ਮੁਸ਼ਕਿਲ ਕੰਮ ਹੈ, ਤਾਂ ਹਾਲੇ ਵੀ ਬੱਚੇ ਕੰਮ ਕਰਦੇ ਨੇ, ਬਟ ਅਦਰਵਾਈਜ਼ ਕਾਨੂੰਨ ਦੇ ਮੁਤਾਬਕ ਇਹ ਗਲਤ ਹੈ।
ਹੂੰ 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 ਚਲੋ ਸਰ, ਕਾਨੂੰਨ ਦੇ ਮੁਤਾਬਕ ਬੱਚਿਆਂ ਦਾ ਅਦ ਕੰਮ ਕਰਨਾ ਗਲਤ ਹੈ ਅਠਾਰਾਂ ਸਾਲ ਤੋਂ ਛੋਟੇ, ਪਰ ਅਠਾਰਾਂ ਸਾਲ ਤੋਂ ਛੋਟੇ ਕਈ ਬੱਚੇ ਚੌਂਕਾਂ ਦੇ ਉੱਤੇ ਮੰਗਦੇ ਹੋਏ ਹੈ, ਮੰਗ ਮੰਗ ਰਹੇ ਹੈ, ਹੈ ਨਾ।
ਬਿਲ ਬਿਲਕੁਲ ਬਿਲਕੁਲ।
ਸ਼ੀਸ਼ੇ ਖੜਕਾ ਰਹੇ ਹੈ ਕਾਰ 'ਤੇ, ਸ਼ੀਸ਼ੇ 'ਤੇ ਮੈਂ ਬੜੀ ਵਾਰੀ ਦੇਖਦਾ ਕੱਪੜਾ ਮਾਰਨ ਲੱਗ ਜਾਂਦੇ ਹੈ ਨਾ, ਜਾਂ ਫਿਰ ਕੋਈ ਵੀ ਪੈੱਨ ਵੇਚ ਰਿਹਾ, ਪੈਨਸਲ ਵੇਚ ਰਿਹਾ, ਉਹਨਾਂ ਨੂੰ ਕਦੀ ਨਹੀਂ ਫੜਿਆ ਪੁਲਿਸ ਨੇ।
ਬਿਲਕੁਲ
ਮੈਂ ਮਤਲਬ ਦੁਕਾਨਦਾਰਾਂ ਦੇ ਤਾਂ ਚਲਾਨ ਹੁੰਦੇ ਦੇਖ ਲਏ, ਪਰ ਉਹਨਾਂ ਨੂੰ ਕਦੀ ਮੈਂ ਰੋਕਦੇ ਦੇਖਿਆ ਹੀ ਨਹੀਂ ਪੁਲਿਸ ਨੂੰ, ਕਿ ਉਹਨਾਂ ਲਈ ਮਤਲਬ ਕਾਨੂੰਨ ਅਲੱਗ ਹੈ।
ਨਹੀਂ, ਕਾਨੂੰਨ ਉਹਨਾਂ ਨਹੀਂ ਅਲੱਗ ਨਹੀਂ। ਇਸੇ ਕਰਕੇ ਅਸੀਂ ਪੀ I L ਪਾਉਣ ਦੀ ਇਸੀ ਪਰਪਸ ਹੈ ਵੀ ਜਿਹੜੇ ਆਪਾਂ ਉਹ ਬੱਚਿਆਂ ਨੂੰ ਦੇਖਦੇ ਹਾਂ ਜਿਹੜੇ, ਪਰ ਉਸ ਬੱਚਿਆਂ ਦੇ ਪਿੱਛੇ ਜਿਹੜੇ ਵੱਡੇ ਲੋਕ ਬੈਠੇ ਨੇ ਨਾ, ਜੋ ਇਹਨਾਂ ਦੀ ਇਨਕਮ ਦਾ ਕੁਝ ਪੋਰਸ਼ਨ ਆਪਦੇ ਕੋਲ ਰੱਖਦੇ ਨੇ ਤੇ ਉਹਨੂੰ ਬਲੈਕ ਮਨੀ 'ਚ ਕਨਵਰਟ ਕਰਦੇ ਨੇ ਜਾਂ ਹੋਰ ਤਰੀਕਿਆਂ ਵਾਸਤੇ ਯੂਜ਼ ਕਰਦੇ ਨੇ, ਉਹਨਾਂ ਤੱਕ ਅੱਜ ਤੱਕ ਕੋਈ ਨਹੀਂ ਪਹੁੰਚਿਆ।
ਹੂੰ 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 ਬੇਸਿਕਲੀ ਇਹ ਬਹੁਤ ਵੱਡਾ ਇੱਕ ਗਰੁੱਪ ਹੈ ਕਿ ਜੇ ਆਪਾਂ ਕਹੀਏ ਕਿ ਚੰਡੀਗੜ੍ਹ ਦੇ ਵਿੱਚ ਹਰ ਬੰਦਾ ਮੰਗ ਵੀ ਨਹੀਂ ਸਕਦਾ।
ਤੇ ਅਦਰਵਾਈਜ਼ ਆਲਸੋ ਨਾ, ਜਿਹੜਾ ਆਪਾਂ ਚਾਈਲਡ ਪ੍ਰੋਬੇਸ਼ਨ ਦੀ ਗੱਲ ਕਰਦੇ ਹਾਂ ਵੀ ਬੱਚੇ ਤੋਂ ਕੰਮ ਕਰਵਾਉਣਾ ਗਲਤ ਹੈ, ਉਹ ਆਫੈਂਸ ਹੈ, ਪਰ ਜੇ ਬੱਚਾ ਕੋਈ ਆਪ ਭੀਖ ਮੰਗ ਰਿਹਾ, ਉਹ ਤੋਂ ਕੋਈ ਮੰਗਵਾ ਤਾਂ ਰਿਹਾ ਨਾ, ਉਹ ਨਹੀਂ ਪ੍ਰੋਬਲਮ ਹੈ, ਉਹ ਵੱਡੀ ਪ੍ਰੋਬਲਮ ਹੈ।
ਹੂੰ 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 ਹੂੰ
ਜੇ ਕੋਈ ਤੁਹਾਡੇ ਬੱਚੇ ਤੋਂ ਕੰਮ ਕਰਾ ਰਿਹਾ ਹੈ, ਛੋਟੇ ਬੱਚੇ ਤੋਂ, ਉਸ ਦੇ ਵਾਸਤੇ ਉਹ ਚੀਜ਼ ਗਲਤ ਹੈ।
ਮਤਲਬ ਜੋਬ ਗਲਤ ਹੈ, ਸੈਲਫ ਇੰਪਲੋਇਡ ਗਲਤ ਨਹੀਂ ਹੈ।
ਸੈਲਫ ਇੰਪਲੋਇਡ ਗਲਤ ਨਹੀਂ ਹੈ।
ਕਿ ਜੋ ਆਪਣੇ ਲਈ ਕੰਮ ਕਰ ਰਿਹਾ, ਕਿਤੇ ਅੰਡਰ ਕਿਸੇ ਦੇ ਅੰਡਰ ਨੌਕਰੀ ਨਹੀਂ ਕਰ ਰਿਹਾ, ਸੈਲਫ ਇੰਪਲੋਇਮੈਂਟ ਅਠਾਰਾਂ ਸਾਲ ਤੋਂ ਛੋਟੇ ਬੱਚੇ ਲਈ ਲੀਗਲ ਹੈ।
ਤੁਸੀਂ ਲੀਗਲ। ਤੁਸੀਂ ਦੇਖੋ, ਬਹੁਤ ਸਾਰੇ ਬੱਚੇ ਨੇ ਸੋਲਾਂ ਸੋਲਾਂ ਸਾਲ ਦੇ ਨੇ, ਗੇਮਰਸ ਨੇ, ਬਹੁਤ ਵਧੀਆ ਪੈਸੇ ਕਮਾ ਰਹੇ ਨੇ, ਐਂਟਰਪ੍ਰੈਨਿਓਰਸ ਨੇ ਆਪਣੇ ਕਈ।
ਹੂੰ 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 ਹੂੰ
ਇੱਕ ਪੰਜਾਬ ਦਾ ਮੁੰਡਾ, ਮੈਨੂੰ ਉਹਦੇ ਨਾਮ ਨਹੀਂ ਯਾਦ ਆ ਰਿਹਾ, ਉਹ ਮੇਰੇ ਖਿਆਲ ਸੋਲਾਂ ਸਤਾਰਾਂ ਸਾਲ ਦਾ, ਉਹਦੀ ਨੈਟਵਰਥ ਹੀ ਬਹੁਤ ਜ਼ਿਆਦਾ ਹੈ।
Okay, I think I T sector 'ਚ ਹੈ ਮੁੰਡਾ।
I T sector 'ਚ। ਕਾਨੂੰਨ ਇਹ ਕਹਿੰਦਾ ਵੀ ਜੇ ਤੁਸੀਂ ਕਿਸੇ ਬੱਚੇ ਤੋਂ ਧੱਕੇ ਨਾਲ ਕੰਮ ਕਰਾ ਰਹੇ ਹੋ, ਉਹਨੂੰ ਆਪਣੀ ਦੁਕਾਨ 'ਚ ਰੱਖਿਆ, ਆਪਣੀ ਫੈਕਟਰੀ 'ਚ ਰੱਖਿਆ ਹੋਇਆ ਵੀ ਉਹ ਤੋਂ ਕੰਮ ਕਰਾ ਰਹੇ ਹੋ, ਉਹ ਗਲਤ।
ਹੂੰ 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 ਚਲੋ ਸਰ, ਇੱਕ ਆਖਰੀ ਸਵਾਲ ਹੈ ਤੁਹਾਡੇ ਤੋਂ ਕਿ ਅੱਜ ਕੱਲ੍ਹ ਪੰਜਾਬ 'ਚ ਗੁੰਡਾਗਰਦੀ ਬਹੁਤ ਵੱਧ ਗਈ ਹੈ, ਸਭ ਨੂੰ ਹੀ ਪਤਾ, ਅਤੇ ਇੱਕ ਮਿਡਲ ਕਲਾਸ ਬੰਦੇ ਨਾਲ ਜੇ ਕੋਈ ਧੱਕਾ ਹੁੰਦਾ, ਮਾਰ ਕਟਾਈ ਹੁੰਦੀ ਹੈ, ਹੈ ਨਾ, ਕਈ ਵਾਰੀ ਪੁਲਿਸ ਉਹਦੀ ਜਿਹੜੀ ਦਰਖਾਸਤ ਆ ਉਹ ਲਿਖਦੀ ਨਹੀਂ, ਕਿ ਉਹ ਬੰਦੇ ਨੂੰ ਇਗਨੋਰ ਕਰ ਦਿੰਦੇ ਆ, ਅਤੇ ਉਹਦੇ ਲਈ ਉਹ ਬੰਦੇ ਦੇ ਕੀ ਰਾਈਟਸ ਹੈ?
ਦੇਖੋ, ਉਹਦੇ ਲਈ ਸਭ ਤੋਂ ਫਸਟ ਐਂਡ ਫੋਰਮੋਸਟ ਰਾਈਟ ਤਾਂ ਇਹੀ ਹੈ ਵੀ ਤੁਸੀਂ ਲੋਕਲ ਕੋਈ ਵੀ ਤੁਹਾਨੂੰ ਚੌਂਕੀ ਪੈਂਦੀ ਹੈ ਜਾਂ ਕੋਈ ਪੁਲਿਸ ਸਟੇਸ਼ਨ ਪੈਂਦਾ, ਉੱਥੇ ਜਾ ਕੇ ਤੁਸੀਂ ਉਸ ਦੀ ਰਿਟਨ ਕੰਪਲੇਂਟ ਦਿਓ ਜਾਂ ਓਰਲ ਕੰਪਲੇਂਟ ਦਿਓ।
ਠੀਕ ਹੈ ਜੀ।
ਜੇ ਤੁਹਾਡੇ ਓਰਲ ਕੰਪਲੇਂਟ 'ਤੇ ਐਫ ਆਈ ਆਰ ਕੱਟਦੀ ਹੈ, ਵੈਲ ਐਂਡ ਗੁੱਡ, ਨਹੀਂ ਤਾਂ ਤੁਸੀਂ ਰਿਟਨ ਕੰਪਲੇਂਟ ਦਿਓ।
ਹੂੰ ਹੂੰ ਓਕੇ
ਉਹ ਰਿਟਨ ਕੰਪਲੇਂਟ ਨੂੰ ਤੁਸੀਂ ਉੱਥੇ ਮੁਨਸ਼ੀ ਹੁੰਦੇ ਨੇ, ਉੱਥੇ everything, each and every step ਜਿਹੜਾ ਰਿਕਾਰਡ ਹੁੰਦਾ ਥਾਣੇ ਦੇ ਵਿੱਚ, ਤੁਸੀਂ ਰਿਟਨ ਕੰਪਲੇਂਟ ਦਿਓ।
ਜੀ।
ਕੰਪਲੇਂਟ ਦੇ ਉੱਤੇ ਤੁਹਾਡਾ ਡਾਇਰੀ ਨੰਬਰ ਲੱਗਦਾ, ਉਹ ਡਾਇਰੀ ਨੰਬਰ ਦੀ ਤੁਸੀਂ ਆਪਣੇ ਕੋਲੇ ਫੋਟੋ ਰੱਖੋ ਜਾਂ ਉਹਨੂੰ ਨੋਟ ਕਰਕੇ ਰੱਖੋ।
ਓਕੇ ਜੀ।
ਅਤੇ ਉਸ ਤੋਂ ਕੁਛ ਟਾਈਮ ਬਾਅਦ ਜਾਂ ਉਸ ਦਿਨ ਹੀ, ਜੇ ਤਾਂ ਸੇਮ ਡੇ ਐਫ ਆਈ ਆਰ ਹੁੰਦੀ ਹੈ ਤਾਂ ਵਧੀਆ ਗੱਲ ਹੈ, ਨਹੀਂ ਹੁੰਦੀ ਤਾਂ ਉਹ ਕਹਿੰਦੇ ਨੇ, ਨੋਰਮਲੀ ਪੁਲਿਸ ਵਾਲੇ ਕਹਿੰਦੇ ਨੇ ਅਸੀਂ ਪਹਿਲਾਂ ਕੁਛ ਇਨਕੁਆਇਰੀ ਕਰਾਂਗੇ, ਅਸੀਂ ਕੁਛ ਇਨਵੈਸਟੀਗੇਟ ਕਰਾਂਗੇ, ਜੇ ਸਾਨੂੰ ਲੱਗੂਗਾ ਵੀ ਕੋਈ ਇੱਦਾਂ ਦਾ ਕੋਈ ਜੁਰਮ ਹੋਇਆ, ਫੇਰ ਹੀ ਅਸੀਂ ਉਹਦੇ 'ਤੇ ਐਫ ਆਈ ਆਰ ਦੇਵਾਂਗੇ।
ਜੀ ਜੀ ਸਰ।
ਅਤੇ ਕੁਛ ਟਾਈਮ ਲੈ ਲੈਂਦੇ ਨੇ।
ਜੀ।
ਉਸ ਟਾਈਮ ਜਦੋਂ ਤੱਕ ਹੁੰਦਾ, ਤੁਹਾਨੂੰ ਉਹਦੇ ਵਾਸਤੇ ਫੋਲੋ ਅਪ ਕਰਨਾ ਪੈਂਦਾ ਵੀ ਜੀ ਆਹ ਸਾਡਾ ਡਾਇਰੀ ਨੰਬਰ ਸੀ, ਆਹ ਕੰਪਲੇਂਟ ਸੀ, ਵੀ ਤੁਸੀਂ ਇਹ 'ਤੇ ਕੀ ਇਨਕੁਆਇਰੀ ਕਰੀ।
ਜੀ।
ਜੇ ਇਨ ਕੇਸ ਮੰਨ ਲਓ ਕੋਈ ਇੰਸਪੈਕਟਰ ਜਾਂ ਐਸ ਐਚ ਓ ਤੁਹਾਡੀ ਦਿੱਤੀ ਹੋਈ ਕੰਪਲੇਂਟ ਦੇ ਉੱਤੇ ਕੋਈ ਐਕਸ਼ਨ ਨਹੀਂ ਲੈਂਦਾ, ਤੇ ਤੁਸੀਂ ਕੰਸਰਨਡ ਐਸ ਐਸ ਪੀ ਨੂੰ ਇੱਕ ਐਪਲੀਕੇਸ਼ਨ ਪਾ ਸਕਦੇ ਹੋ, ਇੱਕ ਰੀਪ੍ਰਜੈਂਟੇਸ਼ਨ ਦੇ ਸਕਦੇ ਹੋ ਵੀ ਜੀ ਫਲਾਣੇ ਫਲਾਣੇ ਦਿਨ ਨੂੰ ਆਹ ਆਹ ਮੈਂ ਕੰਪਲੇਂਟ ਦਿੱਤੀ ਸੀ ਅਤੇ ਹਾਲੇ ਤੱਕ ਐਸ ਐਚ ਓ ਨੇ ਉਹਦੇ 'ਤੇ ਕੋਈ ਐਕਸ਼ਨ ਨਹੀਂ ਲਿਆ।
ਓਕੇ ਓਕੇ ਜੀ। ਹੂੰ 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 ਓਕੇ
ਅਤੇ ਐਸ ਐਸ ਪੀ ਚਾਹੇ, ਐਸ ਐਸ ਪੀ ਕੋਲੇ ਬਹੁਤ ਵਾਈਡ ਪਾਵਰਾਂ ਨੇ, ਜੇ ਐਸਐਸਪੀ ਚਾਹੇ ਤਾਂ ਉਸ ਇਨਕੁਆਇਰੀ ਨੂੰ ਜਾਂ ਉਸ ਕੰਪਲੇਂਟ ਨੂੰ ਕਿਸੇ ਹੋਰ ਆਈਓ ਕੋਲੇ ਜਾਂ ਕਿਸੇ ਹੋਰ ਐਸਐਚਓ ਕੋਲੇ ਜਾਂ ਕਿਸੇ ਹੋਰ ਥਾਣੇ ਕੋਲੇ ਟ੍ਰਾਂਸਫਰ ਕਰ ਸਕਦਾ।
ਹੂੰ ਹੂੰ ਓਕੇ।
ਜਾਂ ਜੇ ਐਸਐਸਪੀ ਚਾਹੇ ਤਾਂ ਉਹ ਡੀਐਸਪੀ ਨੂੰ ਵੀ ਅਪਾਇੰਟ ਕਰ ਸਕਦਾ ਵੀ ਤੁਸੀਂ ਇਹਨਾਂ ਦਾ ਕੇਸ ਦੇਖੋ, ਜੇ ਕੋਈ ਆਫੈਂਸ ਬਣਦਾ ਤਾਂ ਇਹ 'ਤੇ ਤੁਸੀਂ ਪਰਚਾ ਕਰੋ।
ਓਕੇ। ਠੀਕ ਹੈ ਜੀ।
ਇਨ ਕੇਸ ਜੇ ਮੰਨ ਲਓ ਐਸਐਸਪੀ ਵੀ ਉਹਦੇ ਉੱਤੇ ਕੋਈ ਐਕਸ਼ਨ ਨਹੀਂ ਲੈਂਦਾ, ਤਾਂ ਤੁਸੀਂ ਮੈਜਿਸਟਰੇਟ ਕੋਲੇ, ਲੋਕਲ ਏਰੀਆ ਦੇ ਮੈਜਿਸਟਰੇਟ ਕੋਲੇ ਜਾ ਕੇ ਵੀ ਕੰਪਲੇਂਟ ਕਰ ਸਕਦੇ ਹੋ।
ਹੂੰ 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 ਓਕੇ।
ਅਤੇ ਉਸ ਕੰਪਲੇਂਟ ਦੇ ਉੱਤੇ ਮੈਜਿਸਟਰੇਟ ਸਾਹਿਬ ਜੇ ਚਾਹਣ ਤਾਂ ਉਹ ਐਫ ਆਈ ਆਰ ਕੱਟਣ ਦਾ ਵੀ ਹੁਕਮ ਦੇ ਸਕਦੇ ਨੇ, ਜਾਂ ਉਹ ਤੁਹਾਨੂੰ ਇਹ ਵੀ ਕਹਿ ਸਕਦੇ ਨੇ ਵੀ ਤੁਸੀਂ ਪਹਿਲਾਂ ਆਪਣੇ ਜਿਹੜੇ ਤੁਹਾਡੇ ਕੋਲੇ ਸਬੂਤ ਨੇ ਉਹ ਮੇਰੇ ਕੋਲੇ ਲੈ ਕੇ ਆਓ, ਉਹ ਅਸੀਂ ਸਬੂਤ ਦੇ ਉੱਤੇ ਸੁਣਾਂਗੇ, ਤੁਹਾਡੀ ਗੱਲਬਾਤ ਸੁਣਾਂਗੇ, ਤੁਹਾਡੇ ਚੀਫ ਹੋਏਗਾ, ਚੀਫ ਐਗਜ਼ਾਮੀਨੇਸ਼ਨ ਕੋਰਟ ਦੀ ਹੁੰਦੀ ਹੈ, ਉਸ ਤੋਂ ਬਾਅਦ ਕੋਰਟ ਡਾਇਰੈਕਟਲੀ ਉਹਨੂੰ ਕੰਪਲੇਨੈਂਟ ਨੂੰ ਬੁਲਾਏਗੀ ਵੀ ਜੀ ਹਾਂ ਤੇਰੇ ਖਿਲਾਫ ਆਹ ਆਹ ਐਲੀਗੇਸ਼ਨ ਨੇ, ਤੂੰ ਦੱਸ ਵੀ ਤੇਰੇ ਕੋਲੇ ਕੀ ਸਬੂਤ ਨੇ।
ਹੂੰ ਹੂੰ
ਫਿਰ ਕੋਰਟ ਉਸ ਦੇ ਸਬੂਤ ਸੁਣ ਕੇ ਉਸ ਦੇ ਉੱਤੇ ਜੱਜਮੈਂਟ ਪਾਸ ਕਰ ਦੇਗੀ, ਜਾਂ ਤਾਂ ਉਹਨੂੰ ਸਜ਼ਾ ਹੀ ਕਰ ਦੇਗੀ ਜਾਂ ਉਹਨੂੰ ਬਰੀ ਕਰ ਦੇਗੀ।
ਬਿਲਕੁਲ ਸਰ।
ਤਾਂ ਜੇ ਇਨ ਕੇਸ ਮੰਨ ਲਓ ਨਹੀਂ ਵੀ ਹੁੰਦਾ ਤਾਂ ਤੁਸੀਂ ਐਸਐਸਪੀ ਕੋਲੇ ਜਾਓ, ਐਸਐਸਪੀ ਤੋਂ ਨਹੀਂ ਹੁੰਦਾ ਤਾਂ ਤੁਸੀਂ ਮੈਜਿਸਟਰੇਟ ਕੋਲੇ ਜਾਓ। ਜੇ ਇਨ ਕੇਸ ਮੈਜਿਸਟਰੇਟ we for example ਕੋਈ ਸਟੈਪ ਨਹੀਂ ਲੈਂਦਾ ਅਤੇ ਇੱਦਾਂ ਹੀ ਪਈ ਹੈ, ਤਾਂ ਤੁਸੀਂ ਹਾਈ ਕੋਰਟ ਵੀ ਅਪਰੋਚ ਕਰ ਸਕਦੇ ਹੋ।
ਹੂੰ ਹੂੰ
ਹਾਈ ਕੋਰਟ ਦੇ ਵਿੱਚ ਵੀ ਰਿਟ ਪਾ ਸਕਦੇ ਹੋ ਵੀ ਰਿਟ ਪਾ ਸਕਦੇ ਹੋ ਜਾਂ ਕੰਪਲੇਂਟ ਕਰ ਸਕਦੇ ਹੋ ਵੀ ਸਾਡੀ ਇਹ ਇਹ ਉਹ ਪਈਆਂ ਨੇ, ਇਹ ਕੰਪਲੇਂਟਾਂ ਨੇ ਅਤੇ ਅੱਜ ਤੱਕ ਕੋਈ ਐਕਸ਼ਨ ਨਹੀਂ ਹੋਇਆ, ਤਾਂ ਹਾਈ ਕੋਰਟ ਵੀ ਉਹਨੂੰ ਸੁਣ ਸਕਦੀ ਹੈ।
ਠੀਕ ਹੈ ਜੀ। ਬਿਲਕੁਲ ਸਰ, ਧੰਨਵਾਦ ਸਰ। I think ਮੇਰੇ ਦਿਮਾਗ 'ਚ ਜਿੰਨੇ ਵੀ ਸਵਾਲ ਸੀਗੇ ਲੀਗਲ ਨੂੰ ਲੈ ਕੇ ਜਾਂ ਲੋਅ ਨੂੰ ਲੈ ਕੇ, ਅਤੇ ਉਹ ਮੈਂ ਸਰ ਨੂੰ ਪੁੱਛ ਲਏ ਅਤੇ ਸਰ ਨੇ ਉਹਦਾ ਬਖੂਬੀ ਜਵਾਬ ਵੀ ਦੇ ਤਾ। ਅਤੇ ਜੇ ਫਿਰ ਵੀ ਦੇਖਣ ਵਾਲੇ ਦਰਸ਼ਕਾਂ ਨੂੰ ਲੱਗਦਾ ਕਿ ਕੋਈ ਸਵਾਲ ਰਹਿ ਗਿਆ ਜਾਂ ਫਿਰ ਲੀਗਲ 'ਤੇ ਇਹ ਸਵਾਲ ਆਪਾਂ ਪੁੱਛਣਾ ਸੀ, ਹੈ ਨਾ, ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਆਪਾਂ ਨੈਕਸਟ ਟਾਈਮ ਸਰ ਨੂੰ ਬੁਲਾਵਾਂਗੇ ਅਤੇ ਉਹ ਸਵਾਲ, ਤੁਹਾਡਾ ਜੋ ਵੀ ਸਵਾਲ ਹੋਊਗਾ, ਉਹਦਾ ਜਵਾਬ ਜ਼ਰੂਰ ਲਵਾਂਗੇ।
ਜੇ ਕੋਈ ਵੀ ਤੁਹਾਡਾ ਸਵਾਲ ਹੈ ਜਾਂ ਕੋਈ ਤੁਹਾਡੇ ਮਨ ਦੇ ਵਿੱਚ ਕੋਈ ਡਾਊਟ ਹੈ ਤਾਂ ਤੁਸੀਂ ਸਤਿੰਦਰ ਜੀ ਨੂੰ ਮੈਸੇਜ ਕਰ ਸਕਦੇ ਹੋ। ਅਸੀਂ ਨੈਕਸਟ ਪੋਡਕਾਸਟ ਦੇ ਵਿੱਚ ਜ਼ਰੂਰ, ਜੇ ਸਾਨੂੰ ਇਨਵਾਈਟ ਕੀਤਾ ਗਿਆ ਤਾਂ ਜ਼ਰੂਰ ਬੁਲਾਵਾਂਗੇ, ਜ਼ਰੂਰ ਦੱਸਾਂਗੇ ਵੀ ਕੀ ਉਹਦਾ ਰੈਮੇਡੀ ਹੈ ਜਾਂ ਕੀ ਉਹਦਾ ਆਪਾਂ ਹੱਲ ਕੱਢ ਸਕਦੇ ਹਾਂ। ਧੰਨਵਾਦ।